ਖਾਨ ਜਿਹਦੇ ਨਾਲ ਇਹ ਹੁਣ ਰਿਤੂ ਜੀ ਰਿਲੇਸ਼ਨ ਦੇ ਵਿੱਚ ਨੇ।
ਇਹਦਾ ਸਬੂਤ ਕੀ ਹੈ ਤੁਹਾਡੇ ਕੋਲ?
ਭਾਜੀ ਸਬੂਤ ਵੇਖੋ, ਇਹਨਾਂ ਨੇ ਮੈਨੂੰ ਉੱਥੇ ਸੱਦ ਕੇ ਪੁਲਿਸ ਨੂੰ ਫੜਾਇਆ ਇਹਨਾਂ ਨੇ ਜੀ।
ਹੂੰ ਤੁਸੀਂ ਕੋਈ ਗਲਤੀ ਕੀਤੀ, ਉਹ ਪੁਲਿਸ ਤੁਹਾਨੂੰ ਫੇਰ ਹੀ ਲੱਭ ਰਹੀ ਸੀਗੀ। ਤੁਹਾਡੀਆਂ ਖਬਰਾਂ ਤਾਂ ਲੱਗੀਆਂ ਵੀ ਤੁਸੀਂ ਨਸ਼ਾ ਤਸਕਰੀ ਦੇ ਵਿੱਚ ਫੜੇ ਗਏ। ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ ਜਿਨ੍ਹਾਂ ਵੀਡੀਓ ਦੇ ਉੱਤੇ ਦਾਅਵਾ ਕੀਤਾ ਗਿਆ ਵੀ ਨਸ਼ੇ ਦੀ ਲੋੜ ਦੇ ਵਿੱਚ ਹੈ, ਚਿੱਟਾ ਪੀਤਾ ਹੋਇਆ।
ਹਾਂਜੀ, ਨਸ਼ੇ ਦੀ, ਬਿਲਕੁਲ ਬਿਲਕੁਲ
ਤੁਹਾਡੇ ਕੋਲ ਉਹਨਾਂ ਵੀਡੀਓਜ਼ ਦੇ ਵਿੱਚ ਆਪਣੀ ਸੁਰਤ ਵੀ ਨਹੀਂ ਸੰਭਾਲੀ ਜਾ ਰਹੀ।
ਬਿਲਕੁਲ ਭਾਜੀ। ਸੁਰਨਾ ਹਾਂ, ਡਰੱਗ ਲੈਂਦਾ ਰਿਹਾ, ਮੈਨੂੰ ਆਪ ਲਾਉਂਦੀ ਰਹੀ ਆ ਇਹ।
ਤੁਸੀਂ ਨਸ਼ਾ ਕਰਦੇ ਹੋ?
ਇਦਾਂ ਦੀ ਕਿਹੜੀ ਘਰ ਵਾਲੀ ਹੁੰਦੀ ਆ ਜਿਹੜੀ ਲਾਉਂਦੀ ਆ ਆਪਦੇ ਘਰ ਵਾਲੇ ਨੂੰ ਆਪਦੀ। ਇਹਨੂੰ ਇਹ ਸੀਗਾ ਕਿ ਇਹ ਮਰੇ ਖਹਿੜਾ ਛੁੱਟੇ ਤੇ ਮੈਂ ਆਪਦਾ ਆਨੰਦ ਲਵਾਂ ਜੋ ਕਰਨਾ ਹੈ, ਹਨਾ।
ਜਦੋਂ ਕੋਈ ਜ਼ਿੰਦਗੀ ਦੇ ਵਿੱਚ ਕੋਈ ਮੁਸੀਬਤ ਆਉਂਦੀ, ਉਹਦਾ ਹੱਲ ਡਰੱਗ ਥੋੜੀ ਹੈ ਵੀ ਚਿੱਟਾ ਲਾਉਣ ਲੱਗਦੀ ਹੈ।
ਮੈਂ ਕੀ ਕਰਦਾ ਭਾਜੀ, ਤੁਸੀਂ ਆਪ ਦੱਸੋ, ਜਿਹਦੀ ਘਰ ਵਾਲੀ ਜਿਹਨੂੰ ਵਿਆਹ ਕੇ ਲੈਣ ਦਾ ਆ, ਉਹ ਹੈ ਹੀ ਏਡੀ ਗੰਦੀ।
ਹੂੰ
ਇਦਾਂ ਦੇ ਨੇ ਪਰਸਨ ਰਿਤੂ ਜੀ ਕਿ ਬੇਟਾ ਜਦੋਂ ਹੋਣ ਵਾਲਾ ਸੀਗਾ ਆਪਦੇ ਢਿੱਡ 'ਚ ਮੁੱਕੀਆਂ ਮਾਰਦੇ ਸੀਗੇ ਕਿ ਮੈਂ ਬੱਚਾ ਨਹੀਂ ਲੈਣਾ।
ਉਹ ਬੇਟਾ ਤੁਹਾਡਾ ਹੁਣ ਯਾਦ ਕਰਦਾ, ਮਾਂ ਨੂੰ ਲੱਭਦਾ ਤਾਂ ਹੋਊਗਾ ਉਹ।
ਭਾਜੀ ਮਾਂ ਕਿਹੜੀ ਮਾਂ, ਬੱਚੇ ਨੂੰ ਜਨਮ ਦੇ ਦਿੱਤਾ ਆ ਤੇ ਉਹ ਮਾਂ ਨਹੀਂ ਬਣ ਜਾਂਦੀ ਭਾਜੀ।
ਹੂੰ
ਇਹ ਹੁਣ ਤੱਕ ਮੇਰਾ ਦਿੱਤਾ ਹੀ ਸਾਰਾ ਕੁਝ ਹੰਢਾ ਰਹੀ ਆ। ਗੁੱਟ ਤੇ ਘੜੀਆਂ ਗੈਸ ਦੀਆਂ ਲਾ ਕੇ ਪੰਜਾਹ ਸੱਠ ਸੱਠ ਹਜ਼ਾਰ ਦੀਆਂ, ਸੱਤਰ ਸੱਤਰ ਹਜ਼ਾਰ ਦੀਆਂ।
ਤੁਹਾਡਾ ਇੱਕ ਛੋਟਾ ਬੱਚਾ ਹੈ, ਕੋਈ ਗੁੰਜਾਇਸ਼ ਹੈਗੀ ਹੈ ਵੀ ਰਿਸ਼ਤਾ ਬਚ ਜੇ ਤੁਹਾਡਾ?
ਹਾਂਜੀ, ਗੁੰਜਾਇਸ਼ ਭਾਜੀ
ਛੋਟੇ ਬੱਚੇ ਦਾ ਤਾਂ ਭਵਿੱਖ ਦਾਅ ਤੇ ਲੱਗ ਗਿਆ ਫਿਰ ਵਿਚਾਰੇ ਦਾ।
ਕਿਉਂ ਭਾਜੀ, ਮੈਂ ਉਹਦਾ ਹੈਗਾ ਨਾ, ਮੈਂ ਉਹਦਾ ਮਾਂ ਪਿਓ ਸਾਰਾ ਕੁਝ ਮੈਂ ਹੈਗਾ।
ਪਰਿਵਾਰ ਨੇ ਕੋਈ ਰਾਬਤਾ ਕੀਤਾ ਤੁਹਾਡੇ ਨਾਲ ਵੀ ਅਸੀਂ ਇਹਨੂੰ ਮਸਲੇ ਨੂੰ ਹੱਲ ਕਰੀਏ?
ਨਹੀਂ ਭਾਜੀ, ਨਹੀਂ ਭਾਜੀ, ਕਿਸੇ ਨੇ ਕੋਈ ਰਾਬਤਾ ਨਹੀਂ ਕੀਤਾ।
ਹੂੰ
ਉਹਨਾਂ ਨੇ ਉਹ ਆਪਣਾ ਜਵਾਈ ਐਕਸੈਪਟ ਕਰ ਲਿਆ ਆ। ਬਗੈਰਤ ਇਹਨਾਂ ਨਾਲੋਂ ਵੱਡਾ ਕੋਈ ਬੰਦਾ ਨਹੀਂ ਹੈਗਾ।
ਬੱਚੇ ਗਲਤ ਕਰ ਸਕਦੇ, ਮਾਂ ਪਿਓ ਦਾ ਇਹਦੇ ਵਿੱਚ ਕੀ ਕਸੂਰ ਹੈ? ਜ਼ਮਾਨਤ ਤੇ ਹੋ ਤੁਸੀਂ ਹੁਣ?
ਹਾਂਜੀ, ਮੈਂ ਜ਼ਮਾਨਤ ਤੇ ਆਇਆ ਭਾਜੀ।
ਇਹ ਇੰਟਰਵਿਊ ਇੱਕ ਪੱਖ ਹੈ। ਜੇਕਰ ਨੂਰਾਂ ਸਿਸਟਰ ਜਾਂ ਮੀਰ ਪਰਿਵਾਰ ਦੇ ਵਿੱਚੋਂ ਜਾਂ ਰੀਤੂ ਨੂਰ ਹੁਣੀ ਸਾਡੇ ਨਾਲ ਆਪਣਾ ਪੱਖ ਸਾਂਝਾ ਕਰਨਾ ਚਾਹੁੰਦੇ ਨੇ ਤਾਂ ਸਾਡਾ ਟੀਵੀ, ਸਾਡਾ ਪਲੇਟਫਾਰਮ ਉਹਨਾਂ ਦੇ ਲਈ ਅਵੇਲੇਬਲ ਹੈ। ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਨੂਰਾਂ ਸਿਸਟਰ ਵਿਸ਼ਵ ਦੀਆਂ ਉਹ ਪ੍ਰਸਿੱਧ ਕਲਾਕਾਰ ਭੈਣਾਂ ਨੇ ਜਿਨ੍ਹਾਂ ਦੀ ਗਾਇਕੀ ਦੇ ਅੱਜ ਲੱਖਾਂ ਕਰੋੜਾਂ ਲੋਕ ਦੀਵਾਨੇ ਨੇ, ਪਰ ਉਹਨਾਂ ਵਿੱਚੋਂ ਸਭ ਤੋਂ ਛੋਟੀ ਭੈਣ ਰਿਤੂ ਨੂਰ ਦਾ ਅੱਜ ਕੱਲ ਇੱਕ ਵਿਵਾਦ ਚੱਲ ਰਿਹਾ ਹੈ। ਬਹੁਤ ਸਾਰੇ ਇਲਜ਼ਾਮ ਰਿਤੂ ਨੂਰ ਦੇ ਉੱਤੇ ਉਹਨਾਂ ਦੇ ਘਰ ਵਾਲੇ ਰਵਿੰਦਰ ਸਿੰਘ ਉਰਫ ਰੁਦਰ ਵੱਲੋਂ ਲਗਾਏ ਜਾ ਰਹੇ ਨੇ ਤੇ ਸਾਡੇ ਨਾਲ ਇਸ ਸਮੇਂ ਰਵਿੰਦਰ ਸਿੰਘ ਉਰਫ ਰੁਦਰ ਨੇ, ਜੋ ਰਿਤੂ ਨੂਰਾਂ ਦੇ ਹਸਬੈਂਡ ਨੇ। ਸਾਰੀ ਗੱਲਬਾਤ ਕਰਾਂਗੇ ਕਿ ਆਖਰ ਇਹ ਵਸਦੇ ਰਸਦੇ ਪਰਿਵਾਰ ਦੇ ਵਿੱਚ ਡਿਸਪਿਊਟ ਸ਼ੁਰੂ ਕਿਵੇਂ ਹੋਇਆ ਔਰ ਅੱਜ ਇੰਨੇ ਵੱਡੇ ਇਲਜ਼ਾਮ ਇਹਨਾਂ ਵੱਲੋਂ ਆਪਣੀ ਪਤਨੀ ਦੇ ਉੱਤੇ ਕਿਵੇਂ ਲਗਾਏ ਜਾ ਰਹੇ ਨੇ। ਤਾਂ ਰੁਦਰ ਬਾਈ, ਸਮਾਂ ਦੇਣ ਲਈ ਤੁਹਾਡਾ ਪਹਿਲਾਂ ਧੰਨਵਾਦ।
ਸਤਿ ਸ਼੍ਰੀ ਅਕਾਲ ਭਾਜੀ, ਔਰ ਸਾਰੇ ਜਿੰਨੇ ਵੀ ਵੇਖ ਰਹੇ ਨੇ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਜੋ ਸਾਡੀ ਤੁਸੀਂ ਇਹ ਗੱਲਬਾਤ ਨੂੰ ਸੁਣ ਲਈ, ਹੈ ਨਾ, ਵੀਡੀਓ ਨੂੰ ਓਪਨ ਕੀਤਾ। ਸੋ ਸਤਿ ਸ਼੍ਰੀ ਅਕਾਲ ਭਾਜੀ।
ਅੱਛਾ ਰੁਦਰ ਬਾਈ, ਤੁਹਾਡਾ ਤਾਂ ਪਰਿਵਾਰ ਆਪਾਂ ਰੀਲਾਂ ਦੇਖਦੇ ਸੀਗੇ ਇੰਸਟਾ ਦੇ ਉੱਤੇ, ਸਾਰਾ ਕੁਝ ਦੇਖਦੇ ਸੀ, ਤੁਸੀਂ ਤੇ ਰੀਤੂ ਤਾਂ ਬੜੇ ਖੁਸ਼ ਸੀਗੇ।
ਹਾਂਜੀ ਜੀ ਜੀ।
ਅਚਾਨਕ ਜਿਹਾ ਕੀ ਹੋਇਆ ਕਿ ਤੁਸੀਂ ਆਪਸ ਦੇ ਵਿੱਚ ਤੁਹਾਡੇ ਦਰਾਰ ਪੈ ਗਈ?
ਬਸ ਭਾਜੀ ਗੱਲ ਇਹ ਆ ਕਿ ਮੈਂ ਨਾ ਜਿੱਦਾਂ ਜ਼ਿਆਦਾ ਹੀ ਕਰ ਬੈਠਾ ਸੀਗਾ ਉਹਨਾਂ ਨੂੰ, ਹਨਾ, ਜ਼ਿਆਦਾ ਹੀ ਮੈਂ ਜਿੱਦਾਂ ਸਿਰ ਤੇ ਬਿਠਾ ਲਿਆ ਸੀਗਾ, ਜ਼ਿਆਦਾ ਹੀ ਮੇਰੀ ਫੈਮਿਲੀ ਨੇ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਇਹਨਾਂ ਨੂੰ, ਹਨਾ, ਇਹਦੇ ਘਰਦਿਆਂ ਨੂੰ ਵੀ ਔਰ ਇਹਨੂੰ ਰਿਤੂ ਨੂੰ ਵੀ ਬਹੁਤ ਜ਼ਿਆਦਾ ਪਿਆਰ ਦਿੱਤਾ ਇਹਨੂੰ, ਤੇ ਜਿਹੜਾ ਕਿ ਉਹ ਮੇਰੇ ਸਿਰ 'ਚ ਮੋਰੀਆਂ ਕਰਨ ਲੱਗ ਗਈ, ਹਨਾ ਜੀ।
ਹੂੰ। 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 ਹੂੰ।
ਤੇ ਇਹਨੂੰ ਹੱਸਦੀ ਵਸਦੀ ਨੂੰ ਮੈਂ ਭਾਜੀ ਛੱਡ ਕੇ ਆਇਆ ਆ।
ਹੂੰ।
ਤੇ ਉੱਥੇ ਜਾ ਕੇ ਇਹਨਾਂ ਦੀ ਵੱਡੀ ਚੀਜ਼ ਆ ਭਾਜੀ ਇਹਨਾਂ ਦੀ ਮਦਰ, ਜੋ ਕਿ ਇੰਨਾ ਕੁ ਜ਼ਿਆਦਾ ਇਹਨਾਂ ਨੂੰ ਹਰ ਇੱਕ ਕੰਮ ਦੇ ਵਿੱਚ ਸ਼ਹਿਬਾਜੀ ਜਿਹੜੀ ਹੈ ਨਾ, ਉਹ ਇਹਨਾਂ ਦੀ ਮਦਰ ਦੀ ਹੁੰਦੀ ਹੈ।
ਹੂੰ। ਹੂੰ।
ਠੀਕ ਹੈ ਜੀ, ਵੀ ਆਪਣੇ ਧੀ ਪੁੱਤ ਨੂੰ ਤੁਸੀਂ ਸਹੀ ਕੰਮ ਕਰਨ ਦੀ ਬਜਾਏ ਤੁਸੀਂ ਗਲਤ ਪਾਸੇ ਉਹਨਾਂ ਨੂੰ ਤੋਰ ਰਹੇ ਹੋ।
ਹੂੰ।
ਮਾਂ ਪਿਓ ਤਾਂ ਨਹੀਂ ਇਦਾਂ ਕਰਦਾ।
ਹੂੰ।
ਮਾਂ ਪਿਓ ਦਾ ਕੰਮ ਹੈ ਕਿ ਚੰਗੀ ਸਿੱਖਿਆ ਦੇਣੀ ਆਪਦੇ ਬੱਚੇ ਨੂੰ, ਹਨਾ ਜੀ।
ਹੂੰ।
ਤੇ ਤੁਸੀਂ ਕਿੱਦਾਂ ਇਹ ਚੀਜ਼ ਨੂੰ ਐਕਸੈਪਟ ਕਰ ਰਹੇ ਹੋ? ਉਲਟਾ ਖਾਨ ਜਿਹਦੇ ਨਾਲ ਇਹ ਹੁਣ ਜੀ ਰਿਲੇਸ਼ਨ ਦੇ ਵਿੱਚ ਨੇ, ਹਨਾ।
ਅੱਛਾ।
ਠੀਕ ਹੈ ਜੀ।
ਹੂੰ।
ਤੇ ਇਹਨਾਂ ਦਾ ਮੈਨੇਜਰ ਸੀਗਾ, ਤੇ ਤੁਸੀਂ ਵੇਖੋ ਵੀ ਇਹਨਾਂ ਨੂੰ ਚੰਗੇ ਭਲੇ ਨੂੰ ਛੱਡ ਕੇ ਆਇਆ, ਪਤਾ ਨਹੀਂ ਕੀ ਚੱਕਰ ਬਣਿਆ ਆ ਉੱਥੇ ਜਾ ਕੇ, ਠੀਕ ਹੈ ਜੀ, ਤੇ ਕੀ ਨਹੀਂ।
ਹੂੰ।
ਉਲਟਾ ਮੈਨੂੰ ਇਹਨਾਂ ਨੇ ਸੱਦ ਕੇ ਭਾਜੀ ਉੱਥੇ, ਬੱਚੇ ਦਾ ਬਰਥਡੇ ਸੀਗਾ ਮੇਰੇ ਬੇਟੇ ਦਾ ਪੰਜ ਪੰਜ ਤਰੀਕ ਨੂੰ, ਠੀਕ ਹੈ ਜੀ, ਪੰਜ ਪੰਜਵੇਂ ਮਹੀਨੇ ਦੀ ਪੰਜ ਤਰੀਕ ਨੂੰ ਬਰਥਡੇ ਸੀਗਾ, ਤੇ ਮੈਨੂੰ ਇਹਨਾਂ ਨੇ ਸੱਦਿਆ ਉੱਥੇ ਵੀ ਆ ਜਾਓ।
ਹੂੰ। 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 ਹੂੰ।
ਮੈਨੂੰ ਨਾ ਜਿੱਦਾਂ ਨਾ ਤਰਲੇ ਕੱਢਦੀ ਸੀਗੀ ਫੋਨ ਤੇ ਵੀ ਜਿੱਦਾਂ ਰੁਦਰ ਆਪਾਂ ਮਤਲਬ ਬਰਥਡੇ ਆਪਣੇ ਬੱਚੇ ਦਾ ਆਪਾਂ ਮਨਾਉਣਾ ਆ, ਤੂੰ ਮੈਨੂੰ ਲੈ ਜਾ ਆ ਕੇ, ਹਨਾ। ਤੇ ਚੱਲ ਗਿਆ ਮੈਂ ਉੱਥੇ, ਤੇ ਮੇਰਾ ਕੋਈ ਕੇਸ ਸੀਗਾ ਤੇ ਮੈਨੂੰ ਪੁਲਿਸ ਲੱਭਦੀ ਸੀਗੀ ਥੋੜੇ ਮਤਲਬ ਚੱਕਰ ਕਰਕੇ, ਤੇ ਉੱਥੇ ਸੀਏ ਸਟਾਫ ਮਤਲਬ ਉੱਥੇ ਪਹੁੰਚਿਆ ਇਹਨਾਂ ਦੇ ਘਰੇ ਮੇਰੀ ਪੁੱਛਗਿੱਛ ਲਈ ਪਹਿਲੋਂ, ਤੇ ਉਹ ਕਿਤੇ ਸੀਏ ਸਟਾਫ ਦੀ ਕਾਂਸਟੇਬਲ ਇੱਕ ਨਾ ਉੱਥੇ ਸਿੱਖਣ ਲੱਗ ਗਈ ਇਹਨਾਂ ਦੇ ਘਰੋਂ ਹੀ, ਤੇ ਜੋ ਕਿ ਇਹਨਾਂ ਦੇ ਘਰੇ ਸਿੱਖਣ ਆਉਂਦੀ ਸੀਗੀ, ਤੇ ਉਹ ਇਹਦੀ ਰਿਤੂ ਦੀ ਮਾੜੀ ਮੋਟੀ ਗੁੱਡਵਿਲ ਜੀ ਉਹਦੇ ਨਾਲ ਹੋ ਗਈ, ਤੇ ਇਹਨਾਂ ਨੇ ਮੈਨੂੰ ਉੱਥੇ ਸੱਦ ਕੇ ਪੁਲਿਸ ਨੂੰ ਫੜਾਇਆ ਇਹਨਾਂ ਨੇ, ਪੁਲਿਸ ਕੋਲੋਂ ਪੈਸੇ ਵੀ ਖਾਦੇ ਇਹਨਾਂ ਨੇ ਮੈਨੂੰ ਫੜਾਉਣ ਦੇ।
ਹੂੰ। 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 ਪਰ ਇਹ ਤੁਹਾਡੇ ਐਲੀਗੇਸ਼ਨ ਪਰਿਵਾਰ ਦੇ ਉੱਤੇ ਆ, ਤੁਸੀਂ ਕੋਈ ਗਲਤੀ ਕੀਤੀ ਉਹ ਪੁਲਿਸ ਤੁਹਾਨੂੰ ਫੇਰ ਹੀ ਲੱਭ ਰਹੀ ਸੀਗੀ।
ਜੀ। ਮੇਰਾ ਭਾਜੀ ਥੋੜਾ ਜਿਹਾ ਨਾ ਲੜਾਈ ਝਗੜੇ ਦਾ ਚੱਕਰ ਜਿਹਾ ਸੀਗਾ, ਠੀਕ ਹੈ ਜੀ, ਜਿਹਦੇ 'ਚ ਮੇਰਾ ਨਾਂ ਬੋਲਦਾ ਸੀਗਾ ਵੀ ਵੈਪਨ ਆ ਇਹਦੇ ਕੋਲ, ਤੇ ਇਹਦੇ ਕੋਲ ਵੈਪਨ ਨੇ, ਤੇ ਤਾਂ ਕਰਕੇ ਮੇਰਾ ਮਤਲਬ ਇਹ ਚੱਕਰ ਬਣਿਆ, ਠੀਕ ਹੈ ਜੀ।
ਹੂੰ। ਹੂੰ। ਹੂੰ।
ਹਾਂਜੀ।
ਅੱਛਾ, ਜਦੋਂ ਤੁਸੀਂ ਹੁਣ ਇੱਕ ਹੋਰ ਇਲਜ਼ਾਮ ਲਾਏ ਵੀ ਮੈਰਿਜ ਕਰਵਾ ਲਈ ਕੀ ਖਾਨ ਦੇ ਨਾਲ, ਇਹਦਾ ਸਬੂਤ ਕੀ ਹੈ ਤੁਹਾਡੇ ਕੋਲ?
ਜੀ। ਭਾਜੀ ਸਬੂਤ ਵੇਖੋ, ਜੋ ਸੱਚ ਆ ਹਨਾ, ਸੱਚ ਹੀ ਰਹਿਣਾ ਆ, ਹਨਾ ਜੀ।
ਹੂੰ। ਪਰ ਉਹ ਉਹਦੇ ਕੋਲ ਤੱਥ ਤੇ ਹੋਣਗੇ ਨਾ, ਤੱਥਾਂ ਦੇ ਬਿਹਾਫ ਤੇ ਕਿਤੇ ਇਲਜ਼ਾਮ ਲਾ ਸਕਦੇ ਆਪਾਂ?
ਬਿਲਕੁਲ ਬਿਲਕੁਲ ਭਾਜੀ, ਪ੍ਰੂਫ ਵੀ ਵੇਖੋ ਬਾਕੀ ਆਪਾਂ ਕਰਨ ਡਏ ਆ ਭਾਜੀ ਕੁਛ, ਵੇਖੋ ਜੇ ਮਿਲਦੇ ਆਪਾਂ ਨੂੰ ਪ੍ਰੂਫ ਵੀ ਆਪਾਂ ਉਹ ਵੀ ਸਾਹਮਣੇ ਲੈ ਕੇ ਆਵਾਂਗੇ ਸਾਰਾ ਕੁਝ, ਹਨਾ ਜੀ।
ਹੂੰ। ਹੂੰ।
ਬਾਕੀ ਕੁਛ ਕੁ ਚੀਜ਼ਾਂ ਹੈਗੀਆਂ ਵੀ ਨੇ, ਹੌਲੀ ਹੌਲੀ ਮੈਂ ਸਾਰੀਆਂ ਸਾਹਮਣੇ ਰੱਖੂੰਗਾ, ਪਹਿਲੋਂ ਇਹਨਾਂ ਦੀਆਂ ਸੁਣੂੰਗਾ ਮੈਂ ਸਾਰੀਆਂ, ਹਨਾ ਜੀ।
ਹੂੰ।
ਤੇ ਬਾਕੀ ਵੇਖੋ ਭਾਜੀ ਸਾਰੀ ਦੁਨੀਆ ਨੂੰ ਪਤਾ ਆ ਹੁਣ ਇਹਨਾਂ ਦਾ ਕੀ ਚੱਲ ਰਿਹਾ ਹੈ ਨਾਲ ਨਾਲ ਹਰ ਇੱਕ ਪਾਸੇ ਨਾਲ ਨਾਲ, ਆਖਰ ਤੇ ਕੁਛ ਤੇ ਹੈਗਾ ਆ।
ਹੂੰ।
ਹਨਾ ਜੀ, ਉਹਦੇ ਤਿੰਨ ਬੱਚੇ ਆ ਖਾਨ ਦੇ, ਤਿੰਨ ਬੱਚੇ ਆ ਤੇ ਇੱਕ ਉਹਦੀ ਵਾਈਫ ਆ, ਇਧਰੋਂ ਮੇਰਾ ਇੱਕ ਬੇਟਾ ਆ, ਇੱਕ ਮੈਂ ਆ, ਹਨਾ ਜੀ, ਦੋ ਜਣੇ ਅਸੀਂ ਆ, ਚਾਰ ਜਣੇ ਉਹ ਆ, ਛੇ ਜਣਿਆਂ ਦੀ ਭਾਜੀ ਜ਼ਿੰਦਗੀ ਖਰਾਬ ਹੋ ਰਹੀ ਹੈ ਇਹ ਦੋ ਜਣਿਆਂ ਦੇ ਪਿੱਛੇ, ਹਨਾ ਜੀ।
ਹੂੰ ਹੂੰ। ਹੂੰ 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 ਕੋਈ ਤੁਹਾਡੀ ਰਿਤੂ ਦੇ ਨਾਲ ਗੱਲਬਾਤ ਹੋਈ ਵੀ ਆਪਸ ਦੇ ਵਿੱਚ ਇਸ ਡਿਸਪਿਊਟ ਨੂੰ ਹੱਲ ਕਰਨ ਦੀ?
ਭਾਜੀ ਮੈਂ ਹੱਲ ਕਰਨ ਹੀ ਗਿਆ ਸੀਗਾ ਜਦੋਂ ਮੈਂ ਜਲੰਧਰ ਜਾਣਾ ਇਹਨਾਂ ਨੂੰ ਲੈਣ, ਜਦੋਂ ਮੈਨੂੰ ਇਹਨਾਂ ਨੇ ਫੜਾਇਆ ਆ ਪੁਲਿਸ ਨੂੰ, ਮੈਂ ਉਦੋਂ ਹੱਲ ਕਰਨ ਹੀ ਜਾਣਾ ਆ ਕਿ ਸਾਰਾ ਕੁਝ ਠੀਕ ਹੋ ਜਾਵੇ, ਹਨਾ।
ਹੂੰ। ਹੂੰ
ਕੌਣ ਬੰਦਾ ਕਹਿੰਦਾ ਮੇਰਾ ਘਰ ਖਰਾਬ ਹੋਵੇ, ਹਨਾ ਜੀ।
ਹੂੰ ਹੂੰ
ਤੇ ਮੈਂ ਠੀਕ ਕਰਨ ਹੀ ਜਾਣਾ ਆ ਤੇ ਜਿਹੜਾ ਕਿ ਇਹਨਾਂ ਨੇ ਇਦਾਂ ਕਰ ਦਿੱਤੀ ਮੇਰੇ ਨਾਲ ਉੱਥੇ ਸੱਦ ਕੇ।
ਅੱਛਾ, ਤੁਸੀਂ ਅ, ਪੁਲਿਸ ਤੁਹਾਨੂੰ ਲੱਭਦੀ ਸੀਗੀ, ਤੁਸੀਂ ਝਗੜੇ ਦੀ ਗੱਲ ਕਰਦੇ ਹੋ, ਹਥਿਆਰਾਂ ਦੀ ਗੱਲ ਕਰਦੇ ਹੋ, ਤੁਹਾਡੀਆਂ ਖਬਰਾਂ ਤਾਂ ਲੱਗੀਆਂ ਵੀ ਤੁਸੀਂ ਨਸ਼ਾ ਤਸਕਰੀ ਦੇ ਵਿੱਚ ਫੜੇ ਗਏ।
ਹਾਂਜੀ। ਭਾਜੀ ਕੁਛ ਨਹੀਂ ਇਦਾਂ ਦਾ, ਸਾਰਾ ਇੱਥੇ ਮਤਲਬ ਅੰਮ੍ਰਿਤਸਰ ਗਵਾਹ ਆ ਇਸ ਚੀਜ਼ ਦਾ, ਠੀਕ ਹੈ ਜੀ, ਸਾਰਾ ਅੰਮ੍ਰਿਤਸਰ ਗਵਾਹ ਆ ਇਸ ਚੀਜ਼ ਦਾ ਕਿ ਮੈਂ ਕਿੰਨਾ ਕੁ, ਹਾਂ ਮੈਂ ਲੱਗ ਮੈਂ ਮਤਲਬ ਲੱਗ ਗਿਆ ਸੀਗਾ, ਠੀਕ ਹੈ ਜੀ, ਮੈਂ ਫੀਮ ਤੇ ਲੱਗ ਗਿਆ ਸੀਗਾ ਕਾਫੀ ਟਾਈਮ ਤੋਂ।
ਹੂੰ। ਹੂੰ ਹੂੰ।
ਔਰ ਜਦੋਂ ਮੇਰੀ ਮੈਰਿਜ ਹੁੰਦੀ ਹੈ, ਰਿਤੂ ਜੀ ਨੂੰ ਇਹ ਚੀਜ਼ ਦਾ ਪਤਾ ਸੀਗਾ ਕਿ ਇਹ ਫੀਮ ਖਾਂਦਾ ਹੈ, ਠੀਕ ਹੈ ਜੀ।
ਹੂੰ ਹੂੰ।
ਔਰ ਮੈਂ ਜਦੋਂ ਵਿਆਹ ਕਰਵਾਇਆ ਹੈ ਇਹਨਾਂ ਨਾਲ, ਉਦੋਂ ਵੀ ਇਹਨਾਂ ਨੇ, ਰਿਤੂ ਜੀ ਹੋਣਾ ਨੇ ਮੇਰੇ ਗਲ 'ਚ ਗੂਠਾ ਦਿੱਤਾ ਸੀਗਾ ਵੀ ਜਲਦੀ ਲੈ ਜਾ ਮੈਨੂੰ, ਬਸ ਹੁਣ ਵਿਆਹ ਕੇ ਲੈ ਜਾ ਇੱਥੋਂ, ਵੀ ਮੇਰੇ ਘਰ ਦੇ ਬੜਾ ਤੰਗ ਕਰਦੇ ਆ ਮੈਨੂੰ, ਹਨਾ, ਮੈਨੂੰ ਅਹ ਮੇਰੇ ਫਾਦਰ ਸਾਹਿਬ ਮੈਨੂੰ ਕੋਈ ਹਿਸਾਬ ਕਿਤਾਬ ਨਹੀਂ ਦਿੰਦੇ, ਮੈਨੂੰ ਬੜਾ ਜਲੀਲ ਕਰਦੇ, ਦਿਹਾੜੀ 'ਚ ਮੇਰੇ ਚਾਰ ਚਾਰ ਪ੍ਰੋਗਰਾਮ ਲਾਉਂਦੇ ਆ, ਗਾਣੇ ਕਰਾਉਂਦੇ ਪੰਜ ਪੰਜ ਦਸ ਦਸ ਮੇਰੇ ਤੋਂ ਦਿਹਾੜੀ ਦੇ, ਤੇ ਮੈਨੂੰ ਲੈ ਜਾ ਇੱਦਾਂ ਇੱਦਾਂ, ਠੀਕ ਹੈ ਜੀ।
ਹੂੰ। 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 ਹੂੰ।
ਤੇ ਇਹਨਾਂ ਦੇ ਮਦਰ ਸਾਹਿਬ ਨੇ ਤੇ ਇੰਨੀਆਂ ਕੁ ਜ਼ਿਆਦੀਆਂ ਉਹ ਗੱਲਾਂ ਕੀਤੀਆਂ ਨਾ, ਜਦੋਂ ਇਹ ਵਿਆਹ ਕੇ ਆ ਜਾਂਦੇ ਨੇ ਮੇਰੇ ਨਾਲ, ਹਨਾ, ਇਹਨਾਂ ਦੀ ਮਦਰ ਨੇ ਤੇ ਬਹੁਤ ਗਲਤ ਗੱਲਾਂ ਕੀਤੀਆਂ ਇਹਨਾਂ ਦੇ ਬਾਰੇ, ਠੀਕ ਹੈ ਜੀ।
ਹੂੰ। ਹੂੰ।
ਤੇ ਇਹਨਾਂ ਦੇ ਫਾਦਰ ਸਾਹਿਬ ਜਿਹੜੇ, ਉਹਨਾਂ ਦੇ ਕਹਿਣ ਦੀਆਂ ਗੱਲਾਂ ਨੇ ਮੈਨੂੰ ਵੀ ਇਹ ਅਹ, ਅਹ, ਰੁਦਰ ਮੇਰੀਆਂ ਕੁੜੀਆਂ ਨਾ ਆਏ ਸਾਲ ਮੇਰੀਆਂ ਧੀਆਂ।
ਹੂੰ। ਪਰ ਇਹ ਬਹੁਤ ਵੱਡੇ ਇਲਜ਼ਾਮ ਨੇ, ਇੱਕ ਬਾਪ ਆਪਣੀਆਂ ਧੀਆਂ ਦੇ ਬਾਰੇ ਮੈਂ ਕਿਵੇਂ ਕਹਿ ਸਕਦਾ?
ਇਹ- ਹਾਂਜੀ, ਹਾਂਜੀ, ਇਹ ਬਾਪ ਬਾਪ ਨੇ ਇਹ ਚੀਜ਼ ਮੈਨੂੰ ਕਹੀ ਆ ਬਕਾਇਦਾ, ਠੀਕ ਹੈ ਜੀ।
ਹੂੰ ਤੁਹਾਡੇ ਕੋਲ ਪ੍ਰੂਫ ਹੈ ਕੋਈ ਰਿਕਾਰਡਿੰਗ ਜਾਂ ਕੋਈ ਏਦਾਂ ਦੀ?
ਭਾਜੀ ਰਿਕਾਰਡਿੰਗਾਂ ਸਾਰਾ ਕੁਝ, ਇਹ ਚੀਜ਼ਾਂ ਦਾ ਸਾਰਾ ਕੁਝ ਪਿਆ ਹੈ, ਠੀਕ ਹੈ ਜੀ।
ਹੂੰ ਹੂੰ।
ਜਦੋਂ ਜਦੋਂ ਟਾਈਮ ਆਊਗਾ ਮੈਂ ਸਾਰਾ ਕੁਝ ਕੱਢੂੰਗਾ।
ਅੱਛਾ, ਤੁਹਾਡੀਆਂ ਪਿੱਛੇ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੋਈਆਂ, ਜਿਨ੍ਹਾਂ ਵੀਡੀਓ ਦੇ ਉੱਤੇ ਦਾਅਵਾ ਕੀਤਾ ਗਿਆ ਵੀ ਨਸ਼ੇ ਦੀ ਲੋਰ ਦੇ ਵਿੱਚ ਹੈ, ਚਿੱਟਾ ਪੀਤਾ ਹੋਇਆ, ਤੁਹਾਡੇ ਕੋਲ ਉਹਨਾਂ ਵੀਡੀਓਜ਼ ਦੇ ਵਿੱਚ ਆਪਣੀ ਸੁਰਤ ਵੀ ਨਹੀਂ ਸੰਭਾਲੀ ਜਾ ਰਹੀ।
ਹਾਂਜੀ। ਨਸ਼ੇ ਦੀ- ਬਿਲਕੁਲ, ਬਿਲਕੁਲ। ਬਿਲਕੁਲ ਭਾਜੀ, ਸੁਰਤ ਸੰਭਾਲੀ ਜਾ ਰਹੀ। ਵੇਖੋ, ਇੱਕ ਘਰ ਵਾਲੀ ਮੈਂ ਜਿਹਨੂੰ ਵਿਆਹਿਆ ਸੀਗਾ, ਮੈਨੂੰ ਐ ਸੀਗਾ ਕਿ ਮੈਂ ਬਹੁਤ ਚੰਗੀ ਕੁੜੀ ਨੂੰ ਵਿਆਹ ਰਿਹਾ, ਵਿਆਹ ਲਿਆ ਹੈ, ਹਨਾ, ਤੇ ਮੇਰੀ ਲਾਈਫ ਬੜੀ ਵਧੀਆ ਚੱਲੂਗੀ, ਸਾਰਾ ਕੁਝ ਬਹੁਤ ਵਧੀਆ ਚੱਲੂਗਾ, ਹਨਾ, ਜੋ ਕਿ ਇਦਾਂ ਦਾ ਕੁਝ ਵੀ ਨਹੀਂ।
ਹੂੰ। ਹੂੰ। ਹੂੰ, ਹੂੰ।
ਜਦੋਂ ਮੈਂ ਵਿਆਹ ਕਰਵਾਇਆ, ਜਿਹੜੀ ਸੱਚਾਈ ਦਾ ਮੈਨੂੰ ਪਤਾ ਲੱਗਾ ਕਿ ਇਹਦੀ ਤੇ ਥਾਂ ਥਾਂ ਜਾ ਕੇ ਅੱਖ ਮੈਲੀ ਹੁੰਦੀ ਹੈ, ਜਿੱਥੇ ਜਾਣਾ ਆ ਉੱਥੇ ਹੀ ਅੱਖ ਮੈਲੀ।
ਹੂੰ। ਹੂੰ।
ਠੀਕ ਹੈ, ਇੱਕ ਇਹਨਾਂ ਦੀ ਮਾਤਾ ਨੇ ਇਹਨਾਂ ਦੇ ਇੱਕ ਰਿਤੂ ਜੀ ਦੇ ਕਿਹੜਾ ਸੱਚ ਨਹੀਂ ਦੱਸਿਆ ਮੈਨੂੰ ਕਿ ਮੇਰੀਆਂ ਇਹਨੂੰ ਤੇ ਤੇਰਾਂ ਸਾਲ ਦੀ ਸੀ ਇਹ ਜਦੋਂ ਗਲੀਆਂ 'ਚ ਧੱਕੇ ਖਾਂਦੀ ਫਿਰਦੀ ਸੀ ਮੇਰੀ ਕੁੜੀ ਰਿਤੂ।
ਹੂੰ। ਹੂੰ।
ਠੀਕ ਹੈ ਜੀ, ਕੋਈ ਇਹਦੀ ਮਾਂ ਨੇ ਬੰਦਾ ਨਹੀਂ ਛੱਡਿਆ ਜਿਹਦਾ ਨਾਂ ਨਹੀਂ ਗਿਣਾਇਆ ਇਹਨੇ ਮੈਨੂੰ।
ਪਰ ਜਦੋਂ ਤੁਹਾਡੇ ਨਾਲ ਉਹ ਗੱਲਾਂ ਕਰਦੀ ਸੀ, ਜਦੋਂ ਤੁਹਾਡੇ ਨਾਲ ਸੰਪਰਕ ਚ ਆਈ, ਤੁਹਾਨੂੰ ਇੱਕ ਵਾਰ ਵੀ ਨਹੀਂ ਲੱਗਾ ਮੈਂ ਕਿਸ ਇਨਸਾਨ ਦੇ ਨਾਲ ਅ, ਵਿਆਹ ਵਿਆਹ ਕਰਾਉਣ ਜਾ ਰਿਹਾ?
ਠੀਕ ਹੈ ਵੀ ਉਹੀ ਤੇ ਗੱਲ ਹੈ ਨਾ ਭਾਈ, ਜਦੋਂ ਬੰਦਾ ਪਿਆਰ 'ਚ ਹੁੰਦਾ ਬੰਦੇ ਨੂੰ ਕੁਝ ਨਹੀਂ ਦਿਸਦਾ।
ਹੂੰ।
ਠੀਕ ਹੈ ਜੀ, ਜੋ ਕਿ ਮੈਨੂੰ ਸਾਰਾ ਕੁਝ ਹੀ ਮਤਲਬ ਭੁੱਲਿਆ ਸੀਗਾ ਉਦੋਂ।
ਹੂੰ।
ਮੈਨੂੰ ਇਹ ਸੀਗਾ ਬਸ ਇਹੋ ਠੀਕ ਹੈ, ਸਾਰੀ ਦੁਨੀਆ ਬਾਕੀ ਗਲਤ ਆ।
ਕਿੰਨੇ ਚਿਰ ਚੱਲੀ ਤੁਹਾਡੀ ਮੈਰਿਜ ਸਕਸੈਸਫੁਲ?
ਇਹ ਭਾਜੀ ਆਹ ਹੀ ਢਾਈ ਸਾਲ ਸਾਲ ਦਾ ਮੇਰਾ ਬੇ- ਬੇਟਾ ਆ। ਔਰ ਮੇਰਾ ਬੇਟਾ ਜਦੋਂ ਹੋਣ ਵਾਲਾ ਸੀਗਾ ਨਾ, ਇਹ ਇਦਾਂ ਦੇ ਨੇ ਪਰਸਨ ਰਿਤੂ ਜੀ ਕਿ ਬੇਟਾ ਜਦੋਂ ਹੋਣ ਵਾਲਾ ਸੀਗਾ ਆਪਦੇ ਢਿੱਡ 'ਚ ਮੁੱਕੀਆਂ ਮਾਰਦੇ ਸੀਗੇ ਕਿ ਮੈਂ ਬੱਚਾ ਨਹੀਂ ਲੈਣਾ, ਮੈਂ ਮਾਰ ਦੇਣਾ ਹੈ ਆਪਦੇ ਢਿੱਡ 'ਚ ਇਹਨੂੰ।
ਅੱਛਾ।
ਇਦਾਂ ਇਦਾਂ ਦੀਆਂ ਗੱਲਾਂ ਕਰਦੇ ਰਹੇ ਆ, ਕੈਂਚੀਆਂ ਮਾਰਦੇ ਰਹੇ ਆ ਢਿੱਡ 'ਚ।
ਉਹ ਬੇਟਾ ਤੁਹਾਡਾ ਹੁਣ ਯਾਦ ਕਰਦਾ, ਮਾਂ ਨੂੰ ਲੱਭਦਾ ਤਾਂ ਹੋਊਗਾ ਉਹ?
ਭਾਜੀ ਮਾਂ ਕਿਹੜੀ ਮਾਂ, ਬੱਚੇ ਨੂੰ ਜਨਮ ਦੇਤਾ ਆ ਤੇ ਉਹ ਮਾਂ ਨਹੀਂ ਬਣ ਜਾਂਦੀ ਭਾਜੀ।
ਹੂੰ।
ਸਾਰੀ ਉਮਰ ਪਈ ਆ।
ਹੂੰ।
ਠੀਕ ਹੈ ਜੀ, ਉਹਦੀ ਮਾਂ ਉਹ ਹੀ ਆ ਜਿਹੜਾ ਉਹਨੂੰ ਪਾਲਦਾ ਆ, ਪੋਸਦਾ ਆ, ਵੱਡਾ ਕਰਦਾ, ਜਿਹੜਾ ਚਾਅ ਵਹਿੰਦਾ ਆ ਉਹਦੇ, ਲਾਡ ਪਿਆਰ ਵੇਖਦਾ ਆ, ਉਹੀ ਮਾਂ ਆ ਉਹਦੀ।
ਹੂੰ। ਹੂੰ। ਜਦੋਂ ਜਦੋਂ ਰਿਤੂ ਤੁਹਾਡੇ ਕੋਲੋਂ ਗਏ ਵੀ ਮੈਂ ਉਦਾਂ ਵੈਸੇ ਹੀ ਜਾਣਾ ਉੱਥੇ, ਕੋਈ ਗੱਲਬਾਤ ਹੋਈ, ਕੋਈ ਝਗੜਾ ਹੋਇਆ ਸੀ?
ਹਾਂਜੀ। ਕੋਈ ਭਾਜੀ ਕੋਈ ਗੱਲਬਾਤ ਨਹੀਂ ਹੋਈ, ਕੋਈ ਵੀ ਗੱਲਬਾਤ ਨਹੀਂ ਹੋਈ।
ਹੂੰ।
ਕਿਹੜੇ ਚਾਅ ਆ ਭਾਜੀ ਜਿਹੜੇ ਮੈਂ ਵੇਖੇ ਨਹੀਂ ਇਸ ਬੰਦੇ ਦੇ?
ਹੂੰ।
ਇਸ ਬੰਦੀ ਦੇ ਕਿਹੜੇ ਚਾਅ ਆ ਜਿਹੜੇ ਨਹੀਂ ਵੇਖੇ ਮੈਂ?
ਹੂੰ।
ਹੁਣ ਤੱਕ ਮੈਨੂੰ ਤੇ ਕੋਈ ਜਿਹੜੀ ਇੱਕ ਅੱਧੀ ਚੀਜ਼ ਲੈ ਕੇ ਦਿੱਤੀ, ਕੋਈ ਟੀ-ਸ਼ਰਟ, ਸ਼ਰਟਸ ਵਗੈਰਾ ਕੁਝ ਵੀ, ਮੈਂ ਤੇ ਲਾਹ ਕੇ ਅੱਗ ਲਾ ਕੇ ਫੂਕਤੀਆਂ ਉਹ ਚੀਜ਼ਾਂ। ਤੇ ਇਹ ਹੁਣ ਤੱਕ ਮੇਰਾ ਦਿੱਤਾ ਹੀ ਸਾਰਾ ਕੁਝ ਹੰਢਾ ਰਹੀ ਹੈ। ਗੁੱਟ ਤੇ ਘੜੀਆਂ ਗੈਸ ਦੀਆਂ ਲਾ ਕੇ ਪੰਜਾਹ ਸੱਠ ਸੱਠ ਹਜ਼ਾਰ ਦੀਆਂ, ਸੱਤਰ ਸੱਤਰ ਹਜ਼ਾਰ ਦੀਆਂ ਘੜੀਆਂ ਲਾਈ ਫਿਰਦੀ, ਉਹ ਵੀ ਮੇਰੀਆਂ ਦਿੱਤੀਆਂ ਲਾਹ ਕੇ ਸੁੱਟ ਦੇ ਨਾ ਹੁਣ।
ਹੂੰ। ਹੂੰ।
ਖਸਮ ਤੇ ਤੂੰ ਚੇਂਜ ਕਰ ਲਿਆ ਆਪਦਾ, ਹੁਣ ਆਹ ਵੀ ਲਾ ਕੇ ਸੁੱਟ ਦੇ।
ਹੂੰ।
ਕੱਪੜੇ ਵੀ ਪਾਉਣੀ ਆ, ਸ਼ੂਜ਼ ਵੀ ਪਾਉਣੀ ਆ ਜਿਹੜੇ ਉਹ ਮੇਰੇ ਦਿੱਤੇ ਨੇ ਸਾਰੇ, ਮੈਂ ਹੀ ਉਹ ਲੈ ਕੇ ਦਿੱਤੇ, ਸੁੱਟ ਦੇ ਸਾਰਾ ਕੁਝ ਹੁਣ ਨਾ ਤੂੰ ਪਾ।
ਹੂੰ। ਹੂੰ।
ਐਡੀ ਔਕਾਤ ਦੀ ਮਾਲਕ ਆ, ਜੂਡੀਓ 'ਚ ਕੱਪੜੇ ਲਵੇਂ ਤੂੰ।
ਹੂੰ।
ਹੁਣ ਇਹ ਦੇ ਘਰ ਰਹਿ ਰਹੀ ਹੈ, ਧੱਕੇ ਖਾਂਦੀ ਫਿਰਦੀ ਆ ਉਹ। ਮੈਂ ਨਾ ਵੀ ਕੀ ਕਵਾਂ ਮੈਂ, ਉਹ ਬੰਦਾ ਮੈਂ ਨਾ ਕਿੰਨਾ ਕੁ ਅਫੋਰਡ ਕਰਦਾ ਹੋਊਗਾ ਜਿਹੜਾ ਧੱਕੇ ਖਵਾ ਰਿਹਾ ਆ, ਕਿੱਦਾਂ ਦਾ ਬੰਦਾ ਹੋਊਗਾ ਜਿਹੜਾ ਸਹੁਰੇ ਘਰੇ ਜਵਾਈ ਬਣ ਕੇ ਰਹਿ ਰਿਹਾ ਹੈ। ਇਹਨਾਂ ਦੇ ਘਰੇ ਰਹਿ ਰਿਹਾ ਸੀਗਾ ਉਹ। ਗੱਲ ਨਹੀਂ ਕਹਿੰਦੇ ਹੁੰਦੇ ਭੈਣ ਘਰੇ ਭਾਈ ਕੁੱਤਾ, ਸਹੁਰੇ ਘਰੇ ਜਵਾਈ ਕੁੱਤਾ, ਉਹ ਕੰਮ ਹੋਇਆ ਪਿਆ ਆ। ਮੈਨੂੰ ਦੱਸਣ, ਮੈਂ ਇੱਕ ਦਿਨ ਵੀ ਇਹਨਾਂ ਦੇ ਘਰੇ ਨਹੀਂ ਜਾ ਕੇ ਰਿਹਾ।
ਹੂੰ।
ਇੱਕ ਇਹਨਾਂ ਦਾ ਟੱਬਰ ਇੰਨਾ ਕੁ ਉਹ ਆ ਵੀ ਮਾਵਾਂ ਭੈਣਾਂ ਆਪਸ ਦੇ ਵਿੱਚ ਹੀ ਬਸ ਤੁਰੇ ਫਿਰਦੇ ਇੱਕ ਦੂਜੇ ਨਾਲ। ਸੱਠ ਸੱਠ ਸਾਲਾਂ ਦੀਆਂ ਹੋਣ ਡਈਆਂ ਆ ਬੁੱਢੀਆਂ ਤੇ ਚੂੜੇ ਪਾਏ ਨੇ ਇਹਨਾਂ ਨੇ।
ਚੂੜਾ ਉਹਨਾਂ ਦੇ ਘਰੇ ਤੁਸੀਂ ਚੱਲ ਜਾਓਗੇ, ਬੁੱਢੀਆਂ ਦੇ ਵੀ ਚੂੜੇ ਪਾਏ ਨੇ।
ਹੂੰ। ਚਲੋ ਉਹ ਤਾਂ ਹਰ ਇੱਕ ਬੰਦੇ ਦਾ ਕੋਈ ਸ਼ੌਂਕ ਹੋ ਸਕਦਾ ਕਿਸੇ ਵੀ ਤਰੀਕੇ ਦੇ ਨਾਲ।
ਕਿਹੜੇ ਸ਼ੌਂਕ ਭਾਜੀ, ਸਾਡੀਆਂ ਮਾਵਾਂ ਦੇ ਤੇ ਨਹੀਂ ਐਸੇ ਸ਼ੌਂਕ ਹੈਗੇ।
ਅੱਛਾ, ਤੁਸੀਂ ਤੁਸੀਂ ਤੁਹਾਡੇ ਤੁਹਾਡੇ ਉੱਤੇ ਜਦੋਂ ਡਰੱਗਸ ਦੇ ਇਲਜ਼ਾਮ ਲੱਗਦੇ, ਤੁਸੀਂ ਨਸ਼ਾ ਕਰਦੇ ਹੋ?
ਹਾਂ ਭਾਜੀ, ਮੈਂ ਫੀਮ ਖਾਨਾ ਹੈ, ਮੈਂ ਤੇ ਇੱਕ ਠੋਕ ਕੇ ਕਹਿੰਦਾ ਮੈਂ ਖਾਨਾ ਹੈ।
ਹੂੰ।
ਬਾਕੀ ਆ ਮੇਰੀ ਜ਼ਿੰਦਗੀ 'ਚ ਆਈ ਆ ਰਿਤੂ ਜੀ, ਤੇ ਜਿਹੜਾ ਮੈਨੂੰ ਇੰਨਾ ਮਤਲਬ ਐਡਿਕਟਡ ਕਰ ਦਿੱਤਾ ਇਹਨਾਂ ਨੇ ਕਿ ਮੈਂ ਵਿਆਹ ਕੀ ਲਿਆ।
ਹੂੰ। ਹੂੰ।
ਮੈਂ ਤੇ ਭਾਜੀ ਡਿਪਰੈਸ਼ਨ 'ਚ, ਜਦੋਂ ਦਾ ਮੇਰਾ ਮੈਰਿਜ ਹੋਈ ਆ, ਮੈਂ ਡਿਪਰੈਸ਼ਨ 'ਚ ਕਿ ਮੈਂ ਵਿਆਹ ਕੀ ਲਿਆ ਯਾਰ।
ਕਾਹਦੀ ਐਡਿਕਸ਼ਨ ਹੋ ਗਈ ਤੁਹਾਨੂੰ? ਕੋਈ ਹੋਰ ਨਸ਼ਾ ਵੀ ਕਰਦੇ ਹੋ?
ਐਡਿਕਸ਼ਨ ਭਾਜੀ ਮੈਂ ਹਾਂ ਡਰੱਗ ਲੈਂਦਾ ਰਿਹਾ, ਮੈਨੂੰ ਆਪ ਲਾਉਂਦੀ ਰਹੀ ਆ ਇਹ। ਨੂੰ ਇਹਨਾਂ ਨੇ ਡਾਕਟਰ ਬੁਲਾਇਆ ਘਰੇ ਵੀ ਇਹਦਾ ਨਾ ਇੱਦਾਂ ਇੱਦਾਂ ਮਤਲਬ ਆਪਾਂ ਛਡਾਉਣਾ ਆ, ਤੇ ਉਹਨੇ ਨਾ ਮੇਰੇ ਇੱਥੇ ਸੂਈ ਲਾ ਦਿੱਤੀ ਜਿੱਦਾਂ ਹਨਾ, ਤੇ ਮੈਂ ਤੇ ਤੋੜ 'ਚ ਸੀਗਾ, ਮੈਂ ਤੇ ਕਹਿਣਾ ਸੀਗਾ ਵੀ ਮੈਨੂੰ ਇੱਦਾਂ ਇੱਦਾਂ ਠੀਕ ਆ, ਤੇ ਇਹਨਾਂ ਨੇ ਆਪ ਲਾਉਣਾ ਮੇਰੇ ਵੀ।
ਹੂੰ। ਹੂੰ। ਹੂੰ।
ਮੈਂ ਵੀ ਇਹਨੂੰ ਕਹਿਣਾ ਰਿਤੂ ਚੱਲ ਆ ਕਰੀ ਯਾਰ ਲਾ ਦੇ।
ਹੂੰ।
ਇੱਦਾਂ ਦੀ ਕਿਹੜੀ ਘਰ ਵਾਲੀ ਹੁੰਦੀ ਆ ਜਿਹੜੀ ਲਾਉਂਦੀ ਆ ਆਪਦੇ ਘਰ ਵਾਲੇ ਨੂੰ ਆਪ ਹੀ?
ਡਰੱਗਸ ਦੇ ਇੰਜੈਕਸ਼ਨ।
ਇਹਨੂੰ ਇਹਨੂੰ ਇਹ ਸੀਗਾ ਕਿ ਇਹ ਮਰੇ ਖਹਿੜਾ ਛੁੱਟੇ ਤੇ ਮੈਂ ਆਪਦਾ ਆਨੰਦ ਲਵਾਂ ਜੋ ਕਰਨਾ ਹੈ ਹਨਾ, ਵੀ ਜਿਹੜਾ ਆਪਦਾ ਬਣਦਾ ਹਿੱਸਾ ਹੁੱਸਾ ਮੈਂ ਆਪਦਾ ਲਵਾਂ ਹਨਾ।
ਜਿਹੜੇ ਚਿੱਟੇ ਦੇ ਇਲਜ਼ਾਮ ਲੱਗਦੇ ਤੁਹਾਡੇ ਤੇ ਵੀ ਚਿੱਟਾ ਲਾਉਂਦੇ ਤੁਸੀਂ।
ਚਿੱਟਾ ਹਾਂ ਠੀਕ ਹੈ ਭਾਜੀ, ਮੈਂ ਕੀ ਕਰਦਾ ਭਾਜੀ ਤੁਸੀਂ ਆਪ ਦੱਸੋ। ਜਿਹਦੀ ਘਰ ਵਾਲੀ ਜਿਹਨੂੰ ਵਿਆਹ ਕੇ ਲੈਣ ਦਾ ਆ ਉਹ ਹੈ, ਉਹਨੇ ਅੱਖੀ ਵੇਖਿਆ ਬੰਦਾ ਨਹੀਂ ਕੋਈ ਛੱਡਿਆ, ਤੇ ਉਹਦਾ ਘਰ ਵਾਲਾ ਕੀ ਕਰੂਗਾ? ਇਹੋ ਕੁਛ ਹੀ ਕਰੂਗਾ। ਬਾਕੀ ਮੇਰੇ ਸੁੱਤੇ ਪਿਆਂ ਦੀਆਂ ਭਾਜੀ ਇਹਨੇ ਵੀਡੀਓ ਬਣਾ ਬਣਾ ਕੇ ਨਜਾਇਜ਼। ਸੁੱਤਾ ਭਾਜੀ ਮਰਿਆਂ ਦੇ ਬਰਾਬਰ ਹੁੰਦਾ ਬੰਦਾ, ਸੁੱਤਾ ਬੰਦਾ, ਸੁੱਤੇ ਬੰਦੇ ਨੂੰ ਕੋਈ ਹੋਸ਼ ਹੁੰਦੀ ਹੈ ਕਿੱਥੇ ਪਿਆ ਕਿੱਥੇ ਨਹੀਂ?
ਹੂੰ। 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 ਹੂੰ।
ਇਹਨਾਂ ਨੇ ਸੁੱਤਿਆਂ ਦੀਆਂ ਵੀਡੀਓ ਚੱਕ ਚੱਕ ਕੇ ਮੇਰੀਆਂ ਪਾ ਕੇ ਜੀ ਇਹਨੇ ਡਰੱਗ ਕੀਤੀ ਆ, ਇਹਨੇ ਐ ਕੀਤਾ ਆ, ਉਹ ਕੀਤਾ ਆ, ਜੋ ਕਿ ਠੀਕ ਆ ਕਰਦਾ ਸੀਗਾ, ਪਰ ਮੈਂ ਇੰਨਾ ਵੀ ਨਹੀਂ ਉਹ ਵੀ ਜਿਹੜਾ ਮੈਨੂੰ ਦੁਨੀਆਦਾਰੀ ਦੀ ਹੋਸ਼ ਨਹੀਂ ਸੀਗੀ ਹਨਾ।
ਹੂੰ। ਪਰ ਪਰ ਜਦੋਂ ਕੋਈ ਜ਼ਿੰਦਗੀ ਦੇ ਵਿੱਚ ਕੋਈ ਮੁਸੀਬਤ ਆਉਂਦੀ, ਉਹਦਾ ਹੱਲ ਡਰੱਗ ਥੋੜ੍ਹੀ ਹੈ ਵੀ ਚਿੱਟਾ ਲਾਉਣ ਲੱਗ ਜਾਈਏ ਆਪਾਂ।
ਭਾਜੀ ਉਹ ਗੱਲ ਠੀਕ ਹੈ ਤੁਹਾਡੀ, ਪਰ ਮੈਨੂੰ ਇੰਨਾ ਕੁ ਜ਼ਿਆਦਾ ਭਾਜੀ ਮੈਂ ਪਛਤਾਇਆ ਨਾ ਕਿ ਮੈਂ ਕਰ ਕੀ ਲਿਆ। ਬੰਦਾ ਹੁਣ ਮੈਂ ਆ, ਮੇਰੇ ਤੇ ਇਲਜ਼ਾਮ ਲਾਉਂਦੀ ਸੀਗੀ ਤੂੰ ਰੁਦਰ ਤੂੰ ਨਾ ਕੁੜੀਆਂ ਨਾਲ ਗੱਲਾਂ ਕਰਦਾ। ਮੈਨੂੰ ਇਹੋ ਗੱਲ ਕਹੀ, ਰਿਤੂ ਤੂੰ ਮੈਨੂੰ ਮੇਰੀ ਕਿਸੇ ਨਾਲ ਚੈਟ ਵੀ ਵਿਖਾ ਦੇ, ਮੈਂ ਹਾਏ ਵੀ ਕਿਸੇ ਨੂੰ ਲਿਖਿਆ ਤੂੰ ਤਾਂ ਵੀ ਵਿਖਾ ਦੇ ਮੈਨੂੰ।
ਤੁਸੀਂ ਮੰਗੀ ਦੇ ਨਾਲ ਪੜ੍ਹੀ ਉਹਦੀ ਕੋਈ ਚੈਟ?
ਸਾਰਾ ਕੋਈ ਭਾਜੀ ਚੈਟ ਰਹਿ ਕੀ ਗਿਆ ਹੈ ਜਦੋਂ ਉਹਦੇ ਦਿਨੇ ਰਾਤ, ਮਗਰ ਰਹਿ ਗਿਆ ਕੁਛ, ਚੈਟਾਂ ਰਹਿ ਗਈਆਂ ਪਿੱਛੇ ਸਾਰਾ ਕੁਛ।
ਇੱਕ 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 ਇੰਟਰਵਿਊ ਚੱਲ ਰਿਹਾ ਖਾਨ ਹੋਰਾਂ ਦੀ, ਸ਼ਾਇਦ ਵਾਈਫ ਨੇ ਉਹ ਉਹ ਵੀ ਬਹੁਤ ਵੱਡੇ ਇਲਜ਼ਾਮ ਲਾ ਰਹੇ ਨੇ, ਉਹਨਾਂ ਨਾਲ ਸੰਪਰਕ ਹੋਇਆ ਤੁਹਾਡਾ ਕੋਈ?
ਹਾਂਜੀ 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 ਭਾਜੀ ਉਹਨਾਂ ਨਾਲ ਸੰਪਰਕ ਨਹੀਂ ਮੇਰਾ, ਬਸ ਮਾੜੀ ਮੋਟੀ ਗੱਲਬਾਤ ਹੋਈ ਉਹਨਾਂ ਨਾਲ, ਭੈਣ ਨਾਲ, ਜੋ ਕਿ ਬੜਾ ਮਾੜਾ ਉਹ ਵੀ ਕਰ ਰਿਹਾ ਆ, ਆਪਦੇ ਬੱਚੇ ਵੇਖਣੇ ਚਾਹੀਦੇ ਸੀਗੇ ਉਹਨੂੰ ਵੀ ਹਨਾ।
ਹੂੰ। ਹੂੰ।
ਤੇ ਮੈਂ ਤੇ ਸੋਚਿਆ ਸੀਗਾ ਕਿ ਸਮਝਦਾਰ ਹੋਊਗਾ ਬੰਦਾ ਹਨਾ, ਤੇ ਬਾਕੀ ਹਾਂ ਸਮਝਦਾਰ ਆ ਉਹ, ਉਹਨੇ ਵੀ ਕਿਹੜਾ ਜ਼ਿਆਦਾ ਟਾਈਮ ਉਹ ਕਰਨਾ ਆ, ਆਖਰ ਨੂੰ ਤੇ ਉਹਨੂੰ ਵੀ ਆਪਦੇ ਬੱਚਿਆਂ ਦੀ ਆਉਣੀ ਹੈ ਹਨਾ।
ਹੂੰ। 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 ਪਰ ਤੁਹਾਡੇ ਰਿਸ਼ਤਾ ਬਚਾਉਣ ਨੂੰ, ਤੁਹਾਡਾ ਇੱਕ ਛੋਟਾ ਬੱਚਾ ਹੈ, ਕੋਈ ਗੁੰਜਾਇਸ਼ ਹੈਗੀ ਹੈ ਵੀ ਰਿਸ਼ਤਾ ਬਚ ਜੇ ਤੁਹਾਡਾ?
ਹਾਂਜੀ ਗੁੰਜਾਇਸ਼ ਭਾਜੀ ਪਹਿਲੋਂ ਸੀਗੀ, ਮੇਰੇ ਜੇਲ੍ਹ ਜਾਣ ਤੋਂ ਪਹਿਲੋਂ ਸੀਗੀ ਗੁੰਜਾਇਸ਼, ਤੇ ਨਹੀਂ ਭਾਜੀ ਹੁਣ ਗੁੰਜਾਇਸ਼ ਨਹੀਂ ਗੀ।
ਹੂੰ। ਹੂੰ। ਛੋਟੇ ਬੱਚੇ ਦਾ ਤਾਂ ਭਵਿੱਖ ਦਾਅ ਤੇ ਲੱਗ ਗਿਆ ਫਿਰ ਵਿਚਾਰੇ ਦਾ।
ਕਿਉਂ ਭਾਜੀ, ਮੈਂ ਉਹਦਾ ਹੈਗਾ ਨਾ, ਮੈਂ ਉਹਦਾ ਮਾਂ ਪਿਓ ਸਾਰਾ ਕੁਝ ਮੈਂ ਹੈਗਾ।
ਹੂੰ।
ਮੈਂ ਉਹਨੇ ਇਹ ਕੰਮ ਕਰ ਲਿਆ, ਮੈਂ ਥੋੜੀ ਇਹ ਕੰਮ ਕਰੂੰਗਾ।
ਹੂੰ।
ਮੈਂ ਤਾਂ ਇੱਕ ਬੰਦਾ ਆ ਨਾ।
ਹੂੰ।
ਪਿਆਰ ਭਾਜੀ ਬੰਦਾ ਇੱਕ ਵਾਰੀ ਕਰਦਾ ਹੈ, ਵਾਰ-ਵਾਰ ਥੋੜੀ ਹੁੰਦਾ ਹੈ।
ਹੂੰ।
ਮੈਂ ਤੇ ਇੱਕ ਵਾਰੀ ਕਰ ਲਿਆ, ਹੁਣ ਮੈਂ ਵਾਰ-ਵਾਰ ਥੋੜੀ ਉਹ ਕੰਮ ਕਰੂੰ। ਬੰਦਾ ਵਿਆਹ ਕਿਉਂ ਕਰਾਉਂਦਾ? ਉਹਦੀ ਘਰ ਗ੍ਰਸਤੀ ਅੱਗੇ ਬੱਚਾ ਕੋਈ ਨਾ ਕੋਈ ਹੋਵੇ, ਉਹਦੀ ਘਰ ਗ੍ਰਸਤੀ ਵਧੇ।
ਹੂੰ।
ਮੇਰਾ ਤੇ ਹੋ ਗਿਆ, ਬੱਚਾ ਮਹਾਰਾਜ ਨੇ ਦੇ ਦਿੱਤਾ, ਤੇ ਮੇਰੇ ਲਈ ਉਹੀ ਸਾਰਾ ਕੁਝ ਹੈ ਭਾਜੀ।
ਹੂੰ।
ਮੇਰੇ ਲਈ ਇੱਕ ਤੁਸੀਂ ਰੱਬ, ਅੱਛਾ ਤੁਸੀਂ ਕਵਾਲੀਆਂ ਗਾਉਂਦੇ ਹੋ, ਤੁਸੀਂ ਰੱਬ ਦਾ ਉਹ ਮੈਸੇਜ ਦਿੰਦੇ ਹੋ ਸਾਰੀ ਦੁਨੀਆ ਦੇ ਵਿੱਚ, ਕਿਹੜੇ ਰੱਬ ਦੀਆਂ ਗੱਲਾਂ ਕਰਦੇ ਹੋ?
ਹੂੰ।
ਰੱਬ ਤੂੰ ਤੇ ਛੱਡ ਕੇ ਗਈ ਹੈ। ਰੱਬ ਬੱਚਾ ਕੀ ਹੁੰਦਾ? ਰੱਬ ਦਾ ਰੂਪ ਹੀ ਹੁੰਦਾ।
ਹੂੰ।
ਮੈਂ ਚਲੋ ਗੰਦਾ, ਮੇਰੇ ਨਾਲ ਤਿੰਨ ਸਾਲ ਤੋਂ ਕਿੱਦਾਂ ਕੱਢ ਲਏ?
ਹੂੰ।
ਮੈਂ ਗਲਤ ਆ, ਮੈਂ ਕੁਝ ਵੀ ਕਰਦਾ, ਤੂੰ ਮੇਰੇ ਨਾਲ ਕਿੱਦਾਂ ਕੱਢ ਲਏ ਇੰਨੇ ਸਾਲ?
ਹੂੰ।
ਕਿਹੜੇ ਹਿਸਾਬ ਨਾਲ ਕੱਢ ਲਏ?
ਇਹ ਮੈਰਿਜ ਤੁਹਾਡੀ ਬਿਲਕੁਲ ਕੰਪਰੋਮਾਈਜ਼ ਨਾਲ ਹੋਈ ਸੀ ਵੀ ਪਰਿਵਾਰ ਸਹਿਮਤ ਸੀਗੇ ਤੁਹਾਡੇ ਦੋਨਾਂ?
ਨਹੀਂ ਭਾਜੀ, ਲਵ ਮੈਰਿਜ ਸੀਗੀ।
ਹੂੰ।
ਇਹ ਮਤਲਬ ਇਹਨਾਂ ਦਾ ਸਾਰਾ ਪਰਿਵਾਰ ਮੇਰੇ ਐਂਟੀ ਸੀਗਾ ਪਹਿਲੋਂ, ਠੀਕ ਹੈ ਜੀ, ਤੇ ਬਾਅਦ ਵਿੱਚ ਵਰਤਣ ਲੱਗ ਗਏ ਇਹ, ਠੀਕ ਹੈ ਜੀ। ਤੇ ਇਹਨਾਂ ਦੀ ਮਾਂ ਦੀਆਂ ਗੱਲਾਂ, ਹਰ ਵੇਲੇ ਉਹਨੇ ਇਹੋ ਹੀ ਗੱਲ ਕਹਿਣੀ ਗਈ ਨੂੰ, ਰਿਤੂ ਜੀ ਨੂੰ ਉਹਨੇ ਕਹਿਣਾ, ਇਹਨਾਂ ਦੀ ਮਾਂ ਜਿਹੜੀ।
ਉਸ ਤੋਂ ਬਾਅਦ ਸ਼ੋਅ ਲੱਗਦੇ ਸੀ? ਕਮਾਈ ਦਾ ਸਾਧਨ ਕੀ ਸੀ ਤੁਹਾਡਾ ਫਿਰ?
ਕਮਾਈ ਦਾ ਸਾਧਨ ਭਾਜੀ ਇਹਨਾਂ ਦੇ ਸ਼ੋਜ਼ ਕੀ ਲੱਗਦੇ ਸੀਗੇ, ਦੇਖੋ ਮਾੜਾ ਮੋਟਾ ਕਿਤੇ ਇਹਨਾਂ ਦੇ ਸ਼ੋਅ ਲੱਗ ਜਾਣੇ, ਠੀਕ ਹੈ ਜੀ, ਕਿਤੇ ਨਹੀਂ ਲੱਗਣੇ।
ਹੂੰ।
ਤੇ ਮੈਂ ਇਹਨਾਂ ਨੂੰ ਕਹਿਣਾ ਵੀ ਚਲ ਕੋਈ ਨਹੀਂ ਰਿਤੂ, ਆਪਣਾ ਚੈਨਲ ਵੀ ਹੈਗਾ ਆ, ਚਲੋ ਆਪਾਂ ਉਦਾਂ ਗਾਣੇ ਗੁਣੇ ਕਰਦੇ ਆ, ਕੋਈ ਚੱਕਰ ਨਹੀਂਗਾ ਹਨਾ, ਤੇ ਨਾਲ ਆਪਣਾ ਹੋਰ ਵੀ ਗੱਡੀਆਂ ਗੁੱਡੀਆਂ ਦਾ ਕੰਮ ਹੈ, ਚਲੋ ਆਪਾਂ ਉਦਾਂ ਵੀ ਨਾਲ ਕਰਦੇ ਆ, ਕੁਝ ਹੋਰ ਵੀ ਕਰਦੇ ਆ ਹਨਾ। ਤੇ ਇਹਨਾਂ ਨੇ ਬਸ ਨਹੀਂ, ਮੈਨੂੰ ਵੀ ਫਿਰ ਇਹਨਾਂ ਨੇ ਡੱਕ ਛੱਡਣਾ, ਨਹੀਂ ਮੈਂ ਤੈਨੂੰ ਕੁਝ ਨਹੀਂ ਕਰਨ ਦੇਣਾ, ਤੂੰ ਬਸ ਅਹ, ਕੀ ਦੁਨੀਆ ਕੀ ਆਖੂਗੀ ਵੀ ਰਿਤੂ ਨੂਰਾਂ ਦਾ ਹਸਬੈਂਡ ਇਦਾਂ ਇਦਾਂ ਆਹ ਕੰਮ ਕਰਨਾ। ਮੈਂ ਫਿਰ ਕੀ ਆ, ਮਿਹਨਤ ਕਰਨ ਦਾ ਕਾਹਦਾ ਡਰ ਆ ਭਾਈ? ਮੈਂ ਕਿਹੜਾ ਆਪ ਟਰੱਕ ਡਰਾਈਵਰੀ ਕਰਨੀ ਆ, ਜਾਂ ਫਿਰ ਵੀ ਹੈ ਵੀ ਕੀ ਆ, ਚਲੋ ਕਰਨੀ ਵੀ ਪੈ ਜਾਵੇ ਕਿਹੜੀ ਗੱਲ ਆ ਹਨਾ, ਮਿਹਨਤ ਕਰਨ ਦਾ ਕੋਈ ਡਰ ਨਹੀਂਗਾ।
ਹੂੰ ਹੂੰ ਹੂੰ।
ਤੇ ਇਹਨਾਂ ਨੇ ਇਦਾਂ ਇਦਾਂ ਕਰਕੇ ਮੈਨੂੰ ਕੁਝ ਨਹੀਂ ਕਰਨ ਦਿੱਤਾ ਤਿੰਨ ਸਾਲ ਪੂਰਾ ਹਨਾ ਜੀ। ਤੇ ਇਹਨਾਂ ਨੂੰ ਮੈਂ ਰਿਤੂ ਨੂੰ ਇਹ ਗੱਲ ਕਹਿਣੀ, ਮੈਂ ਕਿਹਾ ਵੀ ਰਿਤੂ ਦੇਖ, ਤੂੰ ਆਪਣਾ ਜੋ ਵੀ ਆ ਹਨਾ, ਤੇਰੇ ਨਾਲ ਆ ਮੈਂ, ਹਰ ਟਾਈਮ ਤੇਰੇ ਨਾਲ ਆ।
ਹੂੰ।
ਕਦੀ ਇਹਨੂੰ ਕਿਸੇ ਵੀ ਚੀਜ਼ ਦੀ ਭਾਜੀ ਮੈਂ ਉਹ ਨਹੀਂ ਆਉਣ ਦਿੱਤੀ।
ਹੂੰ।
ਮੈਨੂੰ ਚਾਹੇ ਆਪਣੇ ਘਰੇ ਘਰਦਿਆਂ ਦੇ ਤਰਲੇ ਕਰਨੇ ਪੈਣ, ਚਾਹੇ ਜੋ ਵੀ।
ਹੂੰ।
ਅੱਜ ਤੱਕ ਇਹਨਾਂ ਨੂੰ ਰਿਤੂ ਇਹ ਚੀਜ਼ ਦੀ ਆਪ ਗਵਾਹ ਆ, ਬਾਕੀ ਰੱਬ ਗਵਾਹ ਆ ਇਸ ਚੀਜ਼ ਦਾ ਹਨਾ।
ਅੱਛਾ, ਉਹਨਾਂ ਦੇ ਪਰਿਵਾਰ ਨੇ ਪਰਿਵਾਰ ਨੇ ਕੋਈ ਰਾਬਤਾ ਕੀਤਾ ਤੁਹਾਡੇ ਨਾਲ ਵੀ ਇਸ ਚੀਜ਼ ਨੂੰ ਮਸਲੇ ਨੂੰ ਹੱਲ ਕਰੀਏ?
ਨਹੀਂ ਭਾਜੀ, ਕਿਸੇ ਨੇ ਕੋਈ ਰਾਬਤਾ ਨਹੀਂ ਕੀਤਾ। ਉਹਨਾਂ ਨੇ ਉਹ ਆਪਣਾ ਜਵਾਈ ਐਕਸੈਪਟ ਕਰ ਲਿਆ ਆ।
ਅੱਛਾ।
ਮੀਰ ਸਾਹਿਬ ਹੋਣੀ ਸਾਰਿਆਂ ਦੇ, ਮੈਂ ਕਹਿੰਦਾ ਵੀ ਬਗੈਰਤ ਬੰਦੇ ਨਹੀਂ ਹੈਗੇ, ਇਹਨਾਂ ਨਾਲੋਂ ਵੱਡਾ ਕੋਈ ਬੰਦਾ ਨਹੀਂ ਹੈਗਾ।
ਹੂੰ।
ਮੇਰੇ ਨਾਲ ਮੈਰਿਜ ਹੋਈ ਆ, ਠੀਕ ਹੈ, ਤੇ ਤੁਸੀਂ ਦਿਨੇ ਦਿਹਾੜੇ ਉਹਨੂੰ ਆਪਦੇ ਘਰੇ ਰੱਖਣ ਡਏ ਹੋ, ਤੁਹਾਡੀ ਕੁੜੀ ਨਾਲ ਦਿਨੇ ਦਿਹਾੜੇ ਉੱਤੇ ਚੜ ਕੇ ਕਮਰੇ ਦੇ ਵਿੱਚ।
ਤੇ ਮਾਂ ਪਿਓ ਦਾ ਇਹਦੇ ਵਿੱਚ ਕੀ ਕਸੂਰ ਹੈ? ਬੱਚੇ ਜਦੋਂ ਨਾ ਮੰਨਣ ਤਾਂ ਫਿਰ ਮੈਂ ਕੋਈ ਗਲਤੀ ਕਰਾਂ, ਨਾ ਮੰਨਾਂ ਆਪਣੇ ਮਾਂ ਪਿਓ ਦੀ, ਫਿਰ ਮਾਂ ਪਿਓ ਦਾ ਤਾਂ ਕਸੂਰ ਕੋਈ ਨਹੀਂ ਨਾ।
ਮਾਂ ਪਿਓ ਦਾ ਭਾਜੀ ਦੇਖੋ, ਮਾਂ- ਭਾਜੀ ਕਸੂਰ ਨਹੀਂਗਾ, ਮਾਂ ਪਿਓ ਜੁੱਤੀ ਤੇ ਚੱਕ ਸਕਦਾ ਹੈ ਨਾ, ਘਰੋਂ ਬਾਹਰ ਤੇ ਕਰ ਸਕਦਾ ਨਾ, ਘਰੇ ਨਾ ਵੜੀ, ਆਹ ਕੰਮ ਕਰਨਾ ਹੈ ਤੂੰ,
ਹੂੰ।
ਠੀਕ ਹੈ ਨਾ ਭਾਜੀ?
ਉਹਨਾਂ ਨੇ ਭਾਜੀ ਕੀ ਕਰਨਾ ਆ, ਜਿਹੜੇ ਪਿਓ ਦੇ ਵੀ ਉਹ ਕੰਮ, ਮਾਂ ਦੇ ਵੀ ਉਹ ਕੰਮ, ਠੀਕ ਹੈ। ਸਾਡੀ ਮਾਂ ਤਾਂ ਨਹੀਂ ਇੰਨਾ ਮੇਕਅਪ ਕਰਦੀ, ਚੂੜੇ ਪਾ ਕੇ ਅਹ, ਫਿਰਦੀ। ਇਹਨਾਂ ਨੂੰ ਐਡੇ ਚੂੜੇ ਪਾਉਣ ਦੀ ਕੀ ਉਹ ਨੌਬਤ ਆ ਗਈ ਮੇਕਅਪ ਇੰਨੇ ਕਰਨ ਦੀ?
ਤੁਹਾਡੇ ਜਿਹੜੇ
ਤੇ ਫਿਰ ਇਹ ਚੱਲਦੀਆਂ ਨਾ ਇਹਨਾਂ ਦੀਆਂ, ਤਾਂ ਕਰਕੇ ਆ ਕੁਝ ਕਰਦੇ ਆ।
ਤੁਹਾਡੇ-
ਇਹ ਸਾਰੇ ਮੈਂ ਨਾ ਵੀ ਡੱਡੀ ਮੱਛੀ ਭਾਜੀ ਹਜਮ ਆ। ਉਹ ਕੀ ਉਹਨੂੰ ਕਹਿੰਦੇ, ਨੌ ਸੌ ਚੂਹਾ ਖਾ ਕੇ ਬਿੱਲੀ ਹੱਜ ਨੂੰ ਚੱਲੀ। ਹੱਜ ਨੂੰ ਜਾਂਦੇ ਸ਼ਾਮ ਨੂੰ, ਦਿਨੇ ਨੌ ਸੌ ਚੂਹਾ ਖਾਂਦੇ, ਰਾਤ ਨੂੰ ਹੱਜ ਕਰਦੇ ਆ ਇਹ ਬਾਅਦ ਚੋਂ।
ਤੁਹਾਡੇ ਇੱਕ ਸਿਸਟਰ ਇਨ ਲਾਅ ਨੇ ਸੁਲਤਾਨਾ ਜੀ, ਉਹਨਾਂ ਨਾਲ ਕੋਈ ਗੱਲਬਾਤ ਹੋਈ?
ਹਾਂਜੀ। ਹਾਂ, ਸਿਰਫ ਭਾਜੀ ਉਹ ਕੁੜੀ ਸ- ਅਹ ਸੁਲਤਾਨਾ ਜੀ, ਉਹ ਕੁੜੀ ਚੰਗੀ ਹੈ, ਸਿਰਫ ਉਹ ਕੁੜੀ ਚੰਗੀ ਹੈ ਇਹਨਾਂ ਚੋਂ।
ਹੂੰ
ਹੋਰ ਬਾਕੀ ਕੋਈ ਨਹੀਂ। ਬਾਕੀ ਸਾਰੇ ਮੈਂ ਨਾ ਵੀ ਇੱਕ ਤੋਂ ਇੱਕ ਚੰਦ ਨੇ, ਇੱਕ ਤੋਂ ਇੱਕ ਵੱਧ ਕੇ ਨੇ।
ਹੂੰ
ਇਹਨਾਂ ਦਾ ਭਰਾ ਵਾ, ਉਹ ਉਹਨਾਂ ਨੂੰ ਭਾਈ ਸਾਹਿਬ ਨੂੰ ਜਿੱਧਰੋਂ ਦੋ ਹਜ਼ਾਰ ਮਿਲਣਾ, ਉਹਨਾਂ ਦੇ ਉਹਨਾਂ ਦੇ ਗੁਣ ਗਾਉਣੇ ਉਹਨਾਂ ਨੇ।
ਹੂੰ ਹੂੰ। ਹੁਣ ਅੱਗੇ ਤੁਸੀਂ ਇੱਕ ਜਿਹੜਾ ਵੱਡਾ ਇਲਜ਼ਾਮ ਲਾਇਆ ਵੀ ਰਿਤੂ ਨੇ ਮੈਰਿਜ ਕਰਵਾ ਲਈ ਖਾਨ ਦੇ ਨਾਲ, ਉਹਦੇ ਤੱਕ ਤੁਹਾਨੂੰ ਪ੍ਰੂਫ ਕੋਈ ਮਿਲਿਆ ਜਾਂ ਤੁਹਾਨੂੰ ਜਿਵੇਂ ਤੁਸੀਂ ਇਲਜ਼ਾਮ ਲਾਇਆ, ਉਹ ਤਾਂ ਫਿਰ
ਹਾਂਜੀ। ਪ੍ਰੂਫ ਭਾਜੀ ਸਾਰਾ ਕੁਝ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਸਾਰਾ ਕੁਝ ਹੀ ਹੋਣਾ ਆ ਭਾਜੀ।
ਹੂੰ
ਸਾਰਾ ਕੁਝ ਹੀ ਆਪਾਂ ਰਿਵੀਲ ਕਰਾਂਗੇ, ਸਾਰਾ ਕੁਝ ਹੀ ਕਰਾਂਗੇ। ਪਹਿਲਾਂ ਆਪਾਂ ਇਹਨਾਂ ਦਾ ਸੁਣਦੇ ਆ ਨਾ ਵੀ ਕੀ ਕੀ ਕਰਦੇ ਆ, ਹਨਾ ਜੀ।
ਹੂੰ ਹੂੰ ਜ਼ਮਾਨਤ ਤੇ ਹੋ ਤੁਸੀਂ ਹੁਣ?
ਹਾਂਜੀ, ਮੈਂ ਜ਼ਮਾਨਤ ਤੇ ਆਇਆ ਭਾਜੀ।
ਠੀਕ ਹੈ।
ਹਾਂਜੀ।
ਠੀਕ ਹੈ ਠੀਕ ਹੈ। ਤਾਂ ਅ, ਇਹ ਰਵਿੰਦਰ ਸਿੰਘ ਰੁਦਰ ਨੇ, ਰਿਤੂ ਮੀਰ ਹੁਣਾਂ ਦੇ, ਅ, ਰਿਤੂ ਨੂਰਾਂ ਦੇ ਜਿਹੜੇ ਹਸਬੈਂਡ ਨੇ, ਔਰ ਇੱਕ ਵਿਵਾਦ ਪਰਿਵਾਰ ਦੇ ਵਿੱਚ ਚੱਲ ਰਿਹਾ ਹੈ। ਅੱਜ ਇਹ ਪਰਿਵਾਰ ਜਿਹੜਾ ਹੱਸਦਾ ਵਸਦਾ ਸੀਗਾ, ਇਹ ਅੱਡ ਅੱਡ ਹੋਇਆ ਔਰ ਬਹੁਤ ਸਾਰੇ ਗੰਭੀਰ ਇਲਜ਼ਾਮ ਅੱਜ ਰਵਿੰਦਰ ਸਿੰਘ ਦੇ ਵੱਲੋਂ ਆਪਣੀ ਪਤਨੀ ਰਿਤੂ ਦੇ ਉੱਤੇ ਲਗਾਏ ਗਏ ਨੇ, ਜੋ ਇੱਕ ਸੂਫੀ ਗਾਇਕ ਨੇ, ਵਰਲਡ ਫੇਮਸ ਗਾਇਕ ਨੇ। ਪਰ ਹਾਂ, ਇਹ ਇੰਟਰਵਿਊ ਇੱਕ ਪੱਖ ਹੈ। ਜੇਕਰ ਨੂਰਾ ਸਿਸਟਰ ਜਾਂ ਮੀਰ ਪਰਿਵਾਰ ਦੇ ਵਿੱਚੋਂ ਜਾਂ ਰੀਤੂ ਨੂਰ ਹੁਣੀ ਸਾਡੇ ਨਾਲ ਆਪਣਾ ਪੱਖ ਸਾਂਝਾ ਕਰਨਾ ਚਾਹੁੰਦੇ ਨੇ, ਤਾਂ ਸਾਡਾ ਟੀਵੀ, ਸਾਡਾ ਪਲੇਟਫਾਰਮ ਉਹਨਾਂ ਦੇ ਲਈ ਅਵੇਲੇਬਲ ਹੈ। ਸਕਰੀਨ ਦੇ ਉੱਤੇ ਦਿੱਤੇ ਹੋਏ ਨੰਬਰ ਦੇ ਉੱਤੇ ਉਹ ਕਦੋਂ ਮਰਜ਼ੀ ਸਾਡੇ ਨਾਲ ਸੰਪਰਕ ਕਰ ਸਕਦੇ ਨੇ। ਜਿੱਥੇ ਕਹਿਣਗੇ, ਅਸੀਂ ਉੱਥੇ ਆ ਕੇ ਉਹਨਾਂ ਦਾ ਪੱਖ ਅ, ਜਿਹੜਾ ਰਿਕਾਰਡ ਕਰਾਂਗੇ, ਔਰ ਜਿਵੇਂ ਰਵਿੰਦਰ ਸਿੰਘ ਨੇ ਆਪਣਾ ਪੱਖ ਅੱਜ ਦੁਨੀਆ ਦੇ ਸਾਹਮਣੇ ਰੱਖਿਆ, ਉਸੇ ਤਰੀਕੇ ਦੇ ਨਾਲ ਉਹਨਾਂ ਦਾ ਵੀ ਅਨਕੱਟ ਪੱਖ ਸਾਰਾ ਉਹ ਦੁਨੀਆ ਦੇ ਸਾਹਮਣੇ ਰੱਖਿਆ ਜਾਊਗਾ। ਤਾਂ ਇਹ ਇੱਕ ਪੱਖ ਹੈ। ਇੱਕ ਪੱਖ ਸੁਣਨ ਤੋਂ ਬਾਅਦ ਕਦੇ ਫੈਸਲਾ ਕਿਸੇ ਵੀ ਤਰੀਕੇ ਦਾ ਨਹੀਂ ਲੈਣਾ ਚਾਹੀਦਾ। ਕਮੈਂਟ ਕਰਨ ਤੋਂ ਪਹਿਲਾਂ ਇਸ ਚੀਜ਼ ਨੂੰ ਜ਼ਰੂਰ ਸਮਝ ਲਿਓ। ਹਾਂ, ਜਦੋਂ ਦੂਜਾ ਪੱਖ ਵੀ ਆਵੇਗਾ, ਫਿਰ ਅਸੀਂ ਅ, ਜਿਹੜੀ ਆ ਉਸ ਤੋਂ ਬਾਅਦ ਇਹਨਾਂ ਪਰਿਵਾਰਾਂ ਦੇ ਵਿੱਚ ਕੌਣ ਸਿਆਣਾ ਬੰਦਾ ਪੈਂਦਾ ਹੈ ਜਾਂ ਕਿਹੜੇ ਅਜਿਹੇ ਸ਼ਖਸ ਪੈਣਗੇ ਜੋ ਕੰਪਰੋਮਾਈਜ਼ ਕਰਾਉਣਗੇ। ਚਲੋ, ਸਾਡੀ ਤਾਂ ਇਹੀ ਅਰਦਾਸ ਹੈ ਕਿ ਪਰਿਵਾਰਾਂ ਦੇ ਵਿੱਚ ਕਦੀ ਵੀ ਅਜਿਹੀ ਦਰਾਰ ਨਹੀਂ ਪੈਣੀ ਚਾਹੀਦੀ। ਪਰਿਵਾਰ ਹਮੇਸ਼ਾ ਇੱਕਮਿਕ ਹੋ ਕੇ ਰਹਿਣੇ ਚਾਹੀਦੇ ਨੇ। ਇੱਕ ਛੋਟਾ ਬੱਚਾ ਹੈ, ਉਸ ਬੱਚੇ ਦੇ ਫਿਊਚਰ ਦਾ ਸਵਾਲ ਹੈ। ਤਾਂ ਅ, ਸਿਰਫ ਸਾਡਾ ਮਕਸਦ ਇਹੀ ਸੀਗਾ ਕਿ ਰਵਿੰਦਰ ਸਿੰਘ ਉਹਨਾਂ ਦਾ ਪੱਖ ਰੱਖਿਆ, ਤੇ ਜੇਕਰ ਰਿਤੂ ਅ, ਨੂਰ ਆਪਣਾ ਪੱਖ ਸਾਡੇ ਨਾਲ ਰੱਖਣਾ ਚਾਹੁੰਦੇ ਨੇ, ਉਹਨਾਂ ਦੇ ਪਰਿਵਾਰ ਦੇ ਵਿੱਚੋਂ ਜਿਨ੍ਹਾਂ ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ, ਮੰਗੀ ਖਾਨ ਹੋਣਾ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ, ਜੇਕਰ ਉਹ ਆਪਣਾ ਪੱਖ ਰੱਖਣਾ ਚਾਹੁੰਦੇ ਨੇ ਤਾਂ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਹੈ, ਉਸ ਨੰਬਰ ਦੇ ਉੱਤੇ ਤੁਸੀਂ ਸੰਪਰਕ ਕਰੋ। ਅਸੀਂ ਜਿੱਥੇ ਤੁਸੀਂ ਕਹੋਗੇ ਉੱਥੇ ਆ ਕੇ ਤੁਹਾਡਾ ਇੰਟਰਵਿਊ ਕਰ ਲਾਂਗੇ ਔਰ ਉਸ ਇੰਟਰਵਿਊ ਨੂੰ ਕਰਨ ਤੋਂ ਬਾਅਦ ਉਸੇ ਹੀ ਤਰੀਕੇ ਦੇ ਨਾਲ ਲੋਕਾਂ ਦੇ ਸਾਹਮਣੇ ਵੀ ਜ਼ਰੂਰ ਰੱਖਾਂਗੇ। ਫਿਲਹਾਲ ਬਣੇ ਰਹੋ Punjabi tv ਦੇ ਨਾਲ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਮੰਗੀ ਖਾਨ ਜੀ ਗੱਲ ਕਰ ਰਹੇ ਹੋ ਜੀ?
ਹਾਂਜੀ ਵੀਰੇ।
ਮੰਗੀ ਖਾਨ ਜੀ, ਮੈਂ ਨਾ ਸੁਖਵਿੰਦਰ ਗੱਲ ਕਰ ਰਿਹਾ ਜੀ, On Punjabi tv ਤੋਂ ਪੱਤਰਕਾਰ, ਚੰਡੀਗੜ੍ਹ ਤੋਂ।
ਅੱਛਾ ਜੀ।
ਸਰ, ਮੈਡਮ ਰਿਤੂ ਨੂਰਾਂ ਜੀ ਦੇ ਨਾਲ ਹੋ ਸਕਦੀ ਹੈ ਜੀ ਗੱਲ?
ਕੀ ਕੰਮ ਹੈ ਵੀਰੇ?
ਐਕਚੁਅਲੀ ਨਾ ਵੀਰੇ, ਉਹਨਾਂ ਦੇ ਹਸਬੈਂਡ ਨੇ ਸਾਡੀ ਟੀਮ ਦੇ ਨਾਲ ਅਪਰੋਚ ਕੀਤਾ ਸੀ, ਤਾਂ ਉਹ ਇੰਟਰਵਿਊ ਉਹਨਾਂ ਦਾ ਕੀਤਾ ਸਾਡੀ ਟੀਮ ਨੇ।
ਅੱਛਾ ਜੀ।
ਤਾਂ ਉਹਨਾਂ ਨੇ ਉਹਦੇ ਵਿੱਚ ਕਈ ਤਰ੍ਹਾਂ ਦੇ ਇਲਜ਼ਾਮ ਲਾਏ ਨੇ ਉਹਨਾਂ 'ਤੇ, ਅਤੇ ਉਹਨਾਂ ਦਾ ਪੱਖ ਤਾਂ ਮਤਲਬ ਆਪਾਂ ਰਿਕਾਰਡ ਕੀਤਾ ਅਤੇ ਆਪਾਂ ਚਾਹੁੰਦੇ ਹਾਂ ਵੀ ਤੁਹਾਡਾ ਪੱਖ ਵੀ ਆਪਾਂ ਤੁਹਾਡੇ ਪੱਖ ਤੋਂ ਬਿਨਾਂ ਆਪਾਂ।
ਨਹੀਂ ਵੀਰੇ, ਕਰਨਾ ਨਹੀਂ, ਕਰਨਾ ਨਹੀਂ ਵੀਰੇ ਉਹਨਾਂ ਨੇ।
ਅੱਛਾ ਜੀ, ਇਹ ਤੁਹਾਡੇ 'ਤੇ ਵੀ ਬਹੁਤ ਸਾਰਾ ਕੁਝ ਉਹਨਾਂ ਨੇ ਕਿਹਾ ਵੀ ਤੁਹਾਡੀ ਸੈਕਿੰਡ ਮੈਰਿਜ ਦਾ, ਤੁਸੀਂ ਕੁਝ ਕਹਿਣਾ ਚਾਹੁੰਦੇ ਹੋ ਆਪਣੇ ਪੱਖ ਦੇ ਵਿੱਚ ਵੀ ਤੁਸੀਂ ਵਿਆਹ ਕਰਵਾ ਲਿਆ ਰਿਤੂ?
ਸੈਕਿੰਡ ਮਤਲਬ ਸੈਕਿੰਡ ਮੈਰਿਜ ਮੈਰਿਜ ਆ?
ਵੀ ਤੁਹਾਡੇ ਤੁਹਾਡੇ ਉੱਤੇ ਵੀ ਇਲਜ਼ਾਮ ਨੇ ਵੀ ਰੁਤੀ ਰਿਤੂ ਨੂਰਾਂ ਜੀ ਨੇ ਤੁਹਾਡੇ ਨਾਲ ਮੈਰਿਜ ਕਰਵਾ ਲਈ ਹੈ, ਉਹਨਾਂ ਨਾਲ ਵੀ ਬਿਨਾਂ ਤਲਾਕ ਲਏ ਮੈਰਿਜ ਕਰਵਾ ਲਈ।
ਨਹੀਂ ਕਰਵਾਈ ਜੀ। ਉਹ ਨਹੀਂ ਨਹੀਂ, ਇੱਦਾਂ ਦਾ ਕੋਈ ਚੱਕਰ ਵੱਕਰ ਨਹੀਂ ਹੈਗਾ। ਉਹ ਸਭ ਝੂਠ ਬੋਲਦੇ ਪਏ ਆ, ਉਹ ਸਿਰਫ ਬਦਨਾਮ ਕਰਦੇ ਪਏ ਆ।
ਤੁਹਾਡੇ ਵੀਰੇ, ਜਿਵੇਂ ਤੁਹਾਡੇ ਮੈਂ ਦੇਖਿਆ ਵਾਈਫ ਦੇ ਵੀ ਵੀਡੀਓਜ਼ ਆਏ ਸੀਗੇ ਉਹਦੇ ਵਿੱਚ ਵੀ।
ਹਾਂਜੀ ਹਾਂਜੀ ਹਾਂਜੀ, ਦੇ- ਦੇਖਿਆ ਸਾਡਾ।
ਹਾਂ,
ਮੇਰੇ ਤਾਂ ਵੀਰੇ ਕੱਲ੍ਹ ਨੂੰ ਆਪਣਾ, ਮੇਰਾ ਸੋਮਵਾਰ ਨੂੰ ਮੇਰਾ ਤਾਂ ਆਪਣਾ ਫੈਸਲਾ ਹੈਗਾ, ਕਿਉਂਕਿ ਆਪਣਾ ਉੱਥੇ ਉਹਨਾਂ ਨੇ ਕੰਪਲੇਂਟ ਕੀਤੀ ਨਾ ਪਹਿਲਾਂ, ਮੈਂ ਮੈਂ ਵੀ ਕੀਤੀ ਸੀ ਤੇ ਉਹਨਾਂ ਨੇ ਵੀ ਕੀਤੀ ਸੀ। ਸਾਡੇ ਪਹਿਲਾਂ ਵੀ ਦੋ ਚਾਰ ਵਾਰੀ ਹੋ ਹਟਿਆ ਨਾ।
ਠੀਕ ਹੈ ਜੀ। ਠੀਕ
ਤੇ ਉਹਨਾਂ ਦਾ ਪਹਿਲਾਂ ਫੈਸਲਾ ਹੋਇਆ ਸੀ ਤੇ ਫਿਰ ਹੁਣ ਉਹਨਾਂ ਨੇ ਇੱਥੇ ਰੱਖਿਆ ਹੈ ਇੱਕ ਬੂਮਨ ਸਾਹਿਬ ਚ ਦਿੱਤੀ ਉਹਨਾਂ ਨੇ ਜਲੰਧਰ ਤੇ ਇੱਕ ਸਦਰ ਥਾਣੇ ਫਗਵਾੜੇ।
ਠੀਕ ਠੀਕ ਹੈ ਜੀ। ਅਤੇ ਠੀਕ ਠੀਕ ਹੈ, ਮਤਲਬ ਤੁਹਾਡੇ, ਚਲੋ ਆਪਾਂ ਤੁਹਾਡਾ ਪੱਖ ਵੀ ਜ਼ਰੂਰ ਲੈਣਾ ਸੀਗਾ ਬਾਈ ਜੀ, ਆਪਾਂ ਤੁਹਾਡਾ ਵੀ ਅਤੇ ਉਹਨਾਂ ਦਾ ਵੀ, ਅਤੇ ਜੇ ਮੈਡਮ।
ਤੇ ਸਾਡਾ ਤਾਂ ਹਾਂਜੀ ਉੱਥੇ ਜੀ। ਨਹੀਂ ਵੀਰੇ, ਚੱਕਰ ਪਤਾ ਕੀ, ਮੈਂ ਤੁਹਾਨੂੰ ਅੱਗੇ ਦੱਸਦਾ, ਤੁਸੀਂ ਭਰਾ ਹੋ ਤੁਸੀਂ, ਆਪਾਂ ਜੇ ਤਾਂ ਹੋਵੇ ਹੁਣ ਘਰ ਦੀ, ਇਹ ਆਪਣੀ ਇੱਜ਼ਤ ਦੀ ਗੱਲ ਆ, ਹਨਾ?
ਜੀ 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 ਜੀ
ਘਰ ਦੀ ਗੱਲ ਘਰ 'ਚ ਨਿਬੜ ਜਾਵੇ ਤਾਂ ਵਧੀਆ ਆ।
ਜੀ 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 ਜੀ
ਬਾਹਰ ਜਦੋਂ ਆਉਂਦੀ ਵੀਰੇ, ਆਪਣੀ ਇੱਜ਼ਤ ਨੂੰ ਕੋਈ ਵੀ ਉਛਾਲਦਾ ਨਹੀਂ ਹੁੰਦਾ ਤੇ ਦਸ ਦਸ ਪੰਦਰਾਂ ਪੰਦਰਾਂ ਸਾਲ ਲੱਗ ਜਾਂਦੇ ਬੰਦੇ ਨੂੰ ਇੱਥੇ ਤੱਕ ਆਉਣ ਨੂੰ ਮਿਹਨਤ ਕਰਕੇ, ਹਨਾ?
ਜੀ ਜੀ ਬਿਲਕੁਲ ਜੀ, ਬਿਲਕੁਲ।
ਤੇ ਜਦੋਂ ਕੋਈ ਬੰਦਾ ਏਦਾਂ ਬਦਨਾਮ ਕਰੇ, ਫਿਰ ਉਹ ਸਾਰੀ ਮਿੱਟੀ ਹੈ ਨਾ, ਸਾਰੀ ਜਿਹੜੀ ਕੀਤੀ ਕਰਾਈ ਮਿੱਟੀ 'ਚ ਪਾਣੀ 'ਚ ਫਿਰ ਜਾਂਦੀ ਹੈ ਨਾ।
ਉਹਨਾਂ ਦੇ ਰਿਤੂ ਉਹਨਾਂ ਦੇ ਹਸਬੈਂਡ ਨੇ ਹੀ ਇਹ ਵੀ ਇਲਜ਼ਾਮ ਨੇ ਵੀ ਤੁਹਾਡੇ ਨਾਲ ਰਹਿ ਰਹੇ ਨੇ ਰਿਤੂ ਅੱਜ ਕੱਲ੍ਹ ਜਾਂ?
ਨਹੀਂ ਵੀਰੇ, ਮੈਂ ਉੱਪਰ ਤੁਸੀਂ ਹੁਣ ਫੋਨ ਕੀਤਾ, ਮੈਨੇਜਮੈਂਟ ਬਾਏ ਮੰਗੀ ਖਾਨ ਲਿਖਿਆ ਆ ਰਿਹਾ ਜੀ।
ਜੀ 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 ਜੀ।
ਮੈਂ ਉਹਨਾਂ ਦਾ ਮੈਨੇਜਰ ਵੀ ਹਾਂ, ਮੈਨੇਜ ਮੈਂ ਮੈਨੇਜ ਕਰਦਾ ਉਹਨਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਹੈ ਜੀ। ਉਹ ਐਲੀਗੇਸ਼ਨ ਉਹ ਲਗਾ ਰਹੇ ਆ, ਮੇਰੇ ਨਾਲ ਨਹੀਂ ਰਹਿ ਰਹੇ, ਠੀਕ ਹੈ ਜੀ। ਮੈਂ ਸਿਰਫ ਸ਼ੋਆਂ ਤੇ ਤਾਂ ਉਦਾਂ ਇਕੱਠੇ ਹੋ ਰਹੇ ਸੀ, ਅਦਰਵਾਈਜ਼ ਸਾਨੂੰ ਨਹੀਂ, ਹਨਾ?
ਜੀ ਠੀਕ ਠੀਕ ਹੈ ਜੀ। ਤੁਹਾਡੀ ਮੈਰਿਜ ਉਹਨਾਂ ਨਾਲ ਕੋਈ ਮੈਰਿਜ ਵਾਲੀ ਇੱਦਾਂ ਦੀ ਗੱਲ ਨਹੀਂ ਹੋਈ?
ਉਹ ਐਲੀਗੇਸ਼ਨ ਜਿਹਨੇ ਲਾਉਣਾ। ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਵੀਰ ਜੀ ਏਦਾਂ ਦੀ, ਆਪਾਂ ਕਿਉਂ ਦੱਸੋ,
ਜੀ। ਰਿਤੂ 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 ਤੁਸੀਂ ਮੈਨੇਜਰ ਹੋ ਤਾਂ ਸੁਭਾਵਿਕ ਤੌਰ 'ਤੇ ਹਰ ਗੱਲ ਤੁਹਾਡੇ ਨਾਲ ਹੀ ਪਹਿਲਾਂ ਹੁੰਦੀ ਹੋਵੇਗੀ, ਉਸ ਤੋਂ ਬਾਅਦ ਹੀ ਸਾਰਾ ਕੁਝ ਅੱਗੇ, ਮੰਨ ਲਓ ਸ਼ੋਅ ਵੀ ਬੁੱਕ ਕਰਨਾ ਤਾਂ ਮੈਨੇਜਮੈਂਟ ਨਾਲ ਹੀ ਗੱਲ ਹੁੰਦੀ ਹੋਵੇਗੀ, ਤਾਂ ਉਹ ਪੱਖ ਰੱਖ ਜੀ ਮੈਨੇਜ ਕਰ ਰਹੇ ਹੈ ਨਾ।
ਹਨਾ? ਮੈਨੇਜਮੈਂਟ ਦਾ ਮਤਲਬ ਇਹ ਹੁੰਦਾ ਜੀ, ਜਿਹੜੀ ਵੀ ਗੱਲ ਹੋਣੀ ਹੈ, ਚਾਹੇ ਕੋਈ ਕਿਸੇ ਦਾ ਕਿਸੇ ਨੇ ਸ਼ੋਅ ਕਰਵਾਉਣਾ ਜਾਂ ਕਿਸੇ ਨੇ ਕੋਈ ਵੀ ਫੰਕਸ਼ਨ ਹੋਣਾ, ਉਹ ਕਿਸੇ ਤਰ੍ਹਾਂ ਦਾ ਵੀ, ਉਹਨਾਂ ਨੇ ਪਹਿਲਾਂ ਮੈਨੂੰ ਹੀ ਕੰਟੈਕਟ ਕਰਨਾ, ਕਿਉਂਕਿ ਮੇਰਾ ਕੰਟੈਕਟ ਹੈ, ਮੈਨੂੰ ਹੀ ਮੈਨੂੰ ਹੀ ਮੈਨੇਜ ਕਰਨਾ।
ਹਾਂ ਜੀ ਜੀ ਜੀ, ਕਿਉਂਕਿ ਉਹਨਾਂ ਦੇ ਪੇਜ ਦੇ ਉੱਤੇ ਤੁਹਾਡਾ ਨੰਬਰ ਦਿੱਤਾ ਗਿਆ, ਤਾਂ ਉਹ ਪੱਖ ਰੱਖਣਾ ਚਾਹੁੰਦੇ ਨੇ ਜੀ ਆਪਣਾ, ਜੇ ਆਪਾਂ ਫੋਨੋਂ ਦੇ ਉੱਤੇ ਉਹਨਾਂ ਦਾ ਪੱਖ ਇਸ ਪੂਰੇ ਮਸਲੇ ਦੇ ਉੱਤੇ।
ਦੇਖੋ ਵੀਰੇ, ਇਹ ਜਿਹੜੇ ਦੇਖੋ ਬਦਨਾਮ ਕਰਨ ਦੇ ਆ ਨਾ ਸਟੰਟ, ਆਪਾਂ ਨੂੰ ਉਹ ਚੀਜ਼ਾਂ ਨਹੀਂ ਚਾਹੀਦੀਆਂ, ਠੀਕ ਹੈ ਜੀ।
ਜੀ ਜੀ ਠੀਕ ਹੈ।
ਹੈਲੋ।
ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਗੁਲਸ਼ਨ ਮੀਰ ਜੀ ਗੱਲ ਕਰ ਰਹੇ ਜੀ?
ਹਾਂਜੀ।
ਮੀਰ ਸਾਹਿਬ, ਮੈਂ ਨਾ ਸੁਖਵਿੰਦਰ ਗੱਲ ਕਰ ਰਿਹਾ ਜੀ ਚੰਡੀਗੜ੍ਹ ਤੋਂ, On Punjabi tv ਤੋਂ ਪੱਤਰਕਾਰ।
ਅੱਛਾ ਜੀ।
ਸਰ, ਇੱਕ ਨਾ ਹੈਗੇ ਜੀ ਤੁਹਾਡੇ ਕੋਲ ਦੋ ਕੁ ਮਿੰਟ ਜੀ?
ਹਾਂਜੀ ਹਾਂਜੀ, ਹੁਕਮ ਕਰੋ।
ਅੱਛਾ ਸਰ, ਇੱਕ ਨਾ ਸੀਗੀ, ਇੱਕ ਸਾਡੀ ਟੀਮ ਨੇ ਇੰਟਰਵਿਊ ਕੀਤਾ ਅੰਮ੍ਰਿਤਸਰ ਦੇ ਵਿੱਚ, ਜਿਹੜੇ ਰਿਤੂ ਮੀਰ ਜੀ ਦੇ ਹਸਬੈਂਡ ਰਵਿੰਦਰ ਸਿੰਘ।
ਹਾਂਜੀ ਹਾਂਜੀ।
ਉਹਨਾਂ ਦੇ ਵੱਲੋਂ ਕਈ ਤਰ੍ਹਾਂ ਦੇ ਐਲੀਗੇਸ਼ਨਸ ਲਗਾਏ ਗਏ ਨੇ ਰਿਤੂ ਮੀਰ ਹੋਣਾ ਦੇ ਉੱਤੇ ਔਰ ਪਰਿਵਾਰ ਦੇ ਉੱਤੇ ਵੀ।
ਹੂੰ ਹੂੰ।
ਤਾਂ ਉਹਨਾਂ ਤੇ ਆਪਾਂ ਚਾਹੁੰਦੇ ਹਾਂ ਵੀ ਤੁਹਾਡਾ ਪੱਖ ਵੀ ਅਸੀਂ ਜ਼ਰੂਰ ਲਈਏ।
ਨਹੀਂ ਭਾਜੀ, ਸਾਡਾ ਤਾਂ ਕੋਈ ਰੋਲ ਹੀ ਨਹੀਂ ਵਿੱਚ।
ਜੀ। ਜਿਵੇਂ ਜਿਵੇਂ ਉਹਨਾਂ ਵੱਲੋਂ ਜਿਵੇਂ ਉਹਨਾਂ ਵੱਲੋਂ ਇਲਜ਼ਾਮ ਲਗਾਏ ਗਏ ਨੇ ਵੀ ਰਿਤੂ ਹੋਰਾਂ ਨੇ ਉਹਨਾਂ ਨੂੰ ਡਿਵੋਰਸ ਦਿੱਤੇ ਬਿਨਾਂ, ਕੋਈ ਗੱਲਬਾਤ ਕੀਤੇ ਬਿਨਾਂ ਹੋਰ ਮੈਰਿਜ ਕਰਵਾ ਲਈ ਹੈ, ਕੋਈ ਇੱਦਾਂ ਦੀ ਗੱਲ ਹੈਗੀ ਜੀ?
ਸਾਡਾ ਕੋਈ ਰੋਲ ਨਹੀਂ, ਉਹ ਨਿਆਣੇ ਨੇ। ਅੱਛਾ ਜੀ। ਨਹੀਂ ਜੀ, ਇਹਦਾ ਮੈਂ ਨਹੀਂ ਕਹਿ ਸਕਦਾ, ਨਾ ਤਾਂ ਆਪਾਂ ਨੂੰ ਪੁੱਛਿਆ ਤੇ ਨਾ ਆਪਾਂ ਨੂੰ ਪੁੱਛਿਆ, ਬਸ ਆਪਣਾ ਤੇ ਇਹੋ ਜਵਾਬ, ਮੈਂ ਤਾਂ ਨਾ ਵਿੱਚ ਹੀ ਆ ਨਾ ਬਾਹਰ ਹੀ ਆ, ਆਪਾਂ ਕੋਈ ਗੱਲ ਨਹੀਂ ਕੀਤੀ ਬਸ, ਨਾ ਮੈਨੂੰ ਪਤਾ ਹੀ ਆ ਨਾ ਇਹਨਾਂ ਨੇ ਕੁਝ ਜਣਿਆਂ ਨੇ ਦੱਸਿਆ ਬਸ। ਪਤਾ ਹੀ ਨਾ ਕੀ।
ਓਕੇ, ਤੁਹਾਡਾ ਤੁਹਾਡੇ ਤੁਹਾਡੇ ਨਾਲ ਰਾਬਤਾ ਹੋਇਆ ਜਾਂ ਰਿਤੂ ਮੀਰ ਹੋਣਾ ਜੀ ਦਾ ਜਾਂ ਰਵਿੰਦਰ ਹੋਣਾ ਦਾ?
ਨਹੀਂ, ਮੇਰੇ ਨਾਲ ਹੁੰਦਾ, ਮੇਰੇ ਨਾਲ ਪ੍ਰੋਗਰਾਮ ਲਾਉਂਦੀ ਆ ਤੇ ਮੈਂ ਬੜਾ ਸੋਹਣਾ ਕੰਮ ਕਰਦੀ, ਪਰ ਮੈਨੂੰ ਉਹਦੀਆਂ ਪਰਸਨਲ ਗੱਲਾਂ ਦਾ ਮੈਨੂੰ ਨਹੀਂ ਪਤਾ।
ਓਕੇ, ਪਰ ਤੁਹਾਡੀ ਬੇਟੀ ਹੈ, ਜਿਵੇਂ ਉਹਨਾਂ ਨੇ ਕਿਹਾ ਵੀ ਇੱਕ ਸ਼ਖਸ ਦਾ ਨਾਮ ਲਿਆ ਗਿਆ ਵੀ ਉਹ ਸ਼ਰੇਆਮ ਘਰੇ ਆਉਂਦੇ ਸੀ, ਕਦੀ ਉਹਨਾਂ ਨੇ ਰੋਕਿਆ ਟੋਕਿਆ ਨਹੀਂ, ਕੋਈ ਇੱਦਾਂ ਦੀ।